ਆਪਾਂ ਦੇਵਰਾਜ ਦਾ ਬੱਚਾ ਆ ਤੇ ਇਹ ਆਪਾਂ ਲੈ ਕੇ ਆਂਦਾ ਸੀਗਾ ਪੜੂ ਪਿੰਡ ਤੋਂ, ਜੱਸਾ ਜੱਟ ਫਾਰਮ ਹੈ।
ਜੀ, ਠੀਕ ਹੈ ਜੀ।
ਤੇ ਉਹਦੇ ਕੋਲੋਂ ਲੈ ਕੇ ਆਂਦਾ ਸੀ ਤੇ ਇਹ ਬੜਾ ਬੀਬਾ ਤੇ ਸਿਆਣਾ ਇਹਨੂੰ ਦੇਵਤਾ ਘੋੜਾ ਹੀ ਕਹਿ ਲਓ।
ਜੀ। ਜੀ।
ਇਹਦੇ ਪਿਤਾ ਦਾ ਵੀ ਸੁਣਿਆ ਅਸੀਂ ਵੇਖਿਆ ਵੀ ਹੈ ਤੇ ਸੁਣਿਆ ਵੀ।
ਜੀ, ਜੀ
ਜਿਹੜੇ ਬੱਚੇ ਆਏ ਆ ਸਾਡੇ ਫਾਰਮ ਤੇ, ਉਹ ਵੀ ਬਹੁਤ ਚੰਗੇ ਆਏ ਆ। ਪਟੇ ਵਾਲੇ ਬੱਚੇ ਵੀ ਆਏ ਆ, ਜਿਹੜੀਆਂ ਘੋੜੀਆਂ ਦੇ ਫੁੱਲ ਆ ਤੇ ਇਹਦੇ ਆਪ ਦੇ ਵੀ ਫੁੱਲ ਆ, ਪਰ ਅੱਗੇ ਜਾ ਕੇ ਬਚੇਰੇ ਬਸ਼ੇਰੀਆਂ ਵੇਖੋਗੇ, ਉਹ ਪਟੇ ਵਾਲੀਆਂ ਆਈਆਂ। ਵੀ ਦੇਖ ਲਓ, ਇਹ ਇੱਕ ਸਾਲ ਦੀ ਹੋਈ ਆ ਬਸ਼ੇਰੀ ਅਜੇ।
ਹਾਂਜੀ।
ਤੇ ਇਹ ਪੂਰੀ ਆਪਦੇ ਵੱਲੋਂ ਤਿਆਰ ਆ। ਇਹਨਾਂ ਦੇ ਅੰਗ ਪੈਰ ਦੇਖ ਲਓ, ਕੱਲੀ ਸੁੰਦਰਤਾ ਹੀ ਨਹੀਂ ਘੋੜੇ ਨੇ ਦਿੱਤੀ ਇੱਕ ਬਰੀਡ ਦਾ ਜਿਹੜਾ ਲਕਸ਼ ਆ ਉਹ ਤਾਂ ਹੈ ਹੀ ਆ, ਪਰ ਜਿੱਥੇ ਜਿੱਥੇ ਇਹਦੀ ਬਰੀਡ ਇੰਨੀ ਵਧੀਆ ਦਿੰਦਾ ਘੋੜਾ ਤੇ ਨਾਲ ਨਾਲ ਇੱਕ ਤੰਦਰੁਸਤ ਤੇ ਮਜ਼ਬੂਤ ਬਾਡੀ ਵੀ ਦਿੰਦਾ।
ਜੀ,
ਬਈ ਸਿੰਘਾਂ ਕੋਲੇ ਘੋੜੇ ਹੁੰਦੇ ਸੀ ਜਾਂ ਉਹ ਇਦਾਂ ਸਵਾਰੀ ਕਰਦੇ ਆ ਇਹ ਇਦਾਂ ਦੇ ਸਟਰੋਂਗ ਆ।
ਜੀ,
ਸਾਡੇ ਕੋਈ ਵੀ ਜਾਨਵਰ ਕੱਢ ਲਓ, ਦੁਪਹਿਰਾ ਹੁਣ ਬਾਰਾਂ ਵੱਜਦੇ ਆ, ਸਾਢੇ ਬਾਰਾਂ ਤੇ ਤੁਸੀਂ ਸਾਢੇ ਬਾਰਾਂ ਵਜੇ ਜੇ ਕਹੋ ਗੱਦੀ ਪਾ ਕੇ ਬਾਹਰ ਜਾਣਾ ਤਾਂ ਜਾਣਗੇ, ਕੋਈ ਇਦਾਂ ਨਹੀਂ।
ਜੀ,
ਇਹ ਸਾਡਾ ਉਦਾਂ ਹੈਗਾ, ਜੇ ਕੋਈ ਚਾਹੇ ਤੈਨੂੰ ਮਿਲ ਸਕਦਾ। ਇਹ ਚੌਂਹਠ ਪਲੱਸ ਆ ਹੁਣ ਇਹਦੀ।
ਠੀਕ ਹੈ ਜੀ।
ਹਜੇ ਦੋ ਦੰਦ ਦੀਆਂ ਟੋਪੀਆਂ ਲਾਈਆਂ ਨੇ। ਮੁੱਲ ਬਹੁਤ ਲੱਗਿਆ, ਵਿਕਿਆ ਨਹੀਂ ਸੀ, ਪਰ ਉਹਨੂੰ ਬਹੁਤ ਪਸੰਦ ਕੀਤਾ ਲੋਕਾਂ ਨੇ। ਬਹੁਤ ਵੱਡੀ ਪੱਧਰ ਤੇ ਉਹ ਤੋਂ ਘੋੜੀ ਮਿਲੀ ਤੇ ਬਹੁਤ ਵੀ ਨਹੀਂ ਚਿੱਟਾ ਪਰ ਇਹ ਬਸ਼ੇਰੇ ਦਾ ਰਿਜ਼ਲਟ ਵੇਖ ਲਓ।
ਜੀ,
ਇਹ ਵਛੇਰੀ ਹੈ, ਪੰਤਾਲੀ ਦਿਨਾਂ ਦੀ ਵਛੇਰੀ ਹੋ ਗਈ ਹੈ ਤੇ ਇਹ ਉਸ ਵਛੇਰੇ ਦਾ ਰਿਜ਼ਲਟ ਹੈ
ਜੀ, ਜਿਹੜਾ ਆਪਾਂ ਸਭ ਤੋਂ ਪਹਿਲੇ ਨੰਬਰ
ਕੋਲੇ ਵੀਹ ਜਾਨਵਰਾਂ ਦੇ ਕਰੀਬ ਆ, ਕੁਝ ਬੱਚੇ ਆ।
ਠੀਕ ਹੈ ਜੀ।
ਕੁਝ ਬੱਚਿਆਂ ਵਾਲੀਆਂ ਘੋੜੀਆਂ।
ਠੀਕ ਹੈ ਜੀ।
ਤੇ ਸਾਨ ਘੋੜੇ ਤੇ ਬੱਚਿਆਂ ਨੂੰ ਉਹਦੇ ਬਾਰੇ ਟ੍ਰੇਨਡ ਕਰਨਾ, ਥੋੜਾ ਸਮਾਂ ਰੋਕ ਕੇ ਹਜੇ ਹੋਰ ਨੇਜਾਬਾਜੀ ਸ਼ੁਰੂ ਕਰਨ ਲੱਗੇ ਆ।
ਠੀਕ ਹੈ ਜੀ।
ਤੇ ਜਿਹਦੇ ਅੰਦਰ ਬੱਚੇ ਨੇਜਾਬਾਜੀ ਕਰਿਆ ਕਰਨਗੇ।
ਜੀ।
ਤੁਸੀਂ ਆ ਕੇ ਸਾਡੇ ਤੇ ਇਹ ਕਿਰਪਾ ਕੀਤੀ ਹੈ ਕਿ ਇੰਨੇ ਸੰਸਾਰ ਨਾਲ ਤੁਸੀਂ ਸਾਨੂੰ ਮਿਲਾਇਆ ਹੈ, ਤੇ ਹੋ ਸਕਦਾ ਸਾਨੂੰ ਬਹੁਤ ਚੰਗੇ ਸੁਝਾਅ ਗੁਰਮੁਖ ਇਸ ਵੀਡੀਓ ਨੂੰ ਦੇਖ ਕੇ ਜੋ ਸਾਨੂੰ ਨਹੀਂ ਸੋਝੀ ਅਸੀਂ ਉਹਨਾਂ ਤੋਂ ਸਿੱਖਾਂਗੇ ਤੇ ਉਹ ਸਾਨੂੰ ਇਹਨਾਂ ਬਾਰੇ ਸੁਝਾਅ ਦੇਣਗੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਪਹੁੰਚ ਚੁੱਕੇ ਹਾਂ ਅਕਾਲ ਸਟੱਡ ਫਾਰਮ ਰੌਲੀ ਰੋਡ ਮੋਗਾ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਸ ਸਟੱਡ ਫਾਰਮ ਦੇ ਪੂਰੇ ਜਿਹੜੇ ਏ ਵਨ ਪੂਰੇ ਟੌਪ ਦੇ ਜਿਹੜੇ ਜਾਨਵਰ ਦਿਖਾਵਾਂਗੇ। ਉਹਨਾਂ ਜਾਨਵਰਾਂ ਦੇ ਵਿੱਚੋਂ ਕੁਝ ਕੁ ਜਿਹੜੇ ਬੱਚੇ ਗੁਰਮੁਖਾਂ ਨੇ ਸੇਲ ਕਰਨੇ ਆ, ਸਾਰੀ ਗੱਲਬਾਤ ਕਰਾਂਗੇ। ਆਪਣੇ ਨਾਲ ਭਾਈ ਇਕਬਾਲ ਸਿੰਘ ਜੀ ਹੋਣਗੇ, ਜਾਨਵਰਾਂ ਦੀ ਸਾਰੀ ਡਿਟੇਲ ਵਗੈਰਾ ਦੇਵਾਂਗੇ ਤੇ ਕੀ ਕੀ ਜਿਹੜੀ ਘੋੜਿਆਂ ਦੀ ਮੀਟਿੰਗ ਫੀਸ ਚੱਲ ਰਹੀ ਆ, ਕਿੱਦਾਂ ਦੇ ਰਿਜ਼ਲਟ ਆ ਰਹੇ ਆ, ਕਿਹੜੀ ਕਿਹੜੀ ਲਾਈਨਾਂ। ਤੇ ਪਹਿਲਾਂ ਤਾਂ ਇਕਬਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਆਪਾਂ ਇਹੀ ਦੱਸ ਦਈਏ ਵੀ ਆਪਣੇ ਕੋਲੇ ਮਾਲਕ ਦੀ ਕਿਰਪਾ ਨਾਲ ਕਿੰਨੇ ਟੋਟਲ ਕਿੰਨੇ ਜਾਨਵਰ ਆ ਜੀ ਆਪਣੇ ਫਾਰਮ ਤੇ?
ਆਪਣੇ ਕੋਲੇ ਵੀਹ ਜਾਨਵਰਾਂ ਦੇ ਕਰੀਬ ਆ, ਕੁਝ ਬੱਚੇ ਆ।
ਠੀਕ ਹੈ ਜੀ।
ਕੁਝ ਬੱਚਿਆਂ ਵਾਲੀਆਂ ਘੋੜੀਆਂ।
ਠੀਕ ਹੈ ਜੀ।
ਤੇ ਸਾਨ ਘੋੜੇ।
ਸਾਨ ਘੋੜੇ ਆ ਜੀ।
ਹਾਂਜੀ।
ਤੇ ਆਪਾਂ ਜੇ ਆਪਾਂ ਜ਼ਿਆਦਾ ਸਮਾਂ ਨਾ ਲਈਏ ਹਨਾ ਜੀ, ਕਿਉਂਕਿ ਪਹਿਲਾਂ ਤਾਂ ਬੜਾ ਆਨੰਦ ਆਇਆ ਸਾਰੇ ਜਾਨਵਰ ਦੇਖ ਕੇ, ਪੂਰੀ ਰੂਹ ਖੁਸ਼ ਹੁੰਦੀ ਹੈ ਵੀ ਕੁਆਲਿਟੀ ਵੀ ਬਹੁਤ ਹੈ ਤੇ ਸਮਾਈ ਵੀ ਬਹੁਤ ਹੈ ਜੀ।
ਤੇ ਇੱਕ ਚੀਜ਼ ਆਪਾਂ ਕਲੀਅਰ ਇਹ ਕਰਦੀ ਹੈ ਨਾ ਵੀ ਜਿਵੇਂ ਆਪਾਂ ਆਫ ਕੈਮਰੇ ਗੱਲਬਾਤ ਕਰਦੇ ਪਏ ਸੀ ਹਨਾ, ਵੀ ਆਪਾਂ ਇਹਨਾਂ ਨੂੰ ਜਾਨਵਰਾਂ ਨੂੰ ਨੈਚੁਰਲ ਖੁਰਾਕ ਤੇ ਪਾਲ ਰਹੇ ਹਾਂ ਜੀ, ਉਹ ਆਪਾਂ ਜ਼ਰੂਰ ਦਰਸ਼ਕਾਂ ਨੂੰ ਦੱਸੀ, ਕਿਉਂਕਿ ਜਿਹੜੇ ਵੀ ਸੱਜਣ ਦੇਖਣਗੇ ਹਨਾ, ਕਿਉਂਕਿ ਇਹ ਇੱਕ ਨਵੇਂ ਬੰਦੇ ਵਾਸਤੇ ਵੀ ਬਹੁਤ ਵਧੀਆ ਗੱਲ ਹੈ ਹਨਾ।
ਹਾਂਜੀ।
ਕੀ ਕੀ ਇਹਨੂੰ ਡਾਈਟ ਚੱਲ ਰਹੀ ਹੈ ਸਾਰੇ ਆਪਣੇ ਜਿਹੜੇ ਬੱਚੇ ਆ ਜੀ ਇਹਨਾਂ ਨੂੰ?
ਬਹੁਤ ਵਧੀਆ ਗੱਲ ਪੁੱਛੀ ਵੀਰ ਜੀ ਤੁਸੀਂ। ਇੱਥੇ ਭਾਈ ਸਾਹਿਬ ਵੱਲੋਂ ਸਾਨੂੰ ਇੱਕ ਹੁਕਮ ਹੈ ਕਿ ਜਿਹੜੀ ਨੈਚੁਰਲੀ ਖੁਰਾਕ ਆ, ਜਿਵੇਂ ਇਹਨਾਂ ਦੀ ਖੁਰਾਕ ਹੈ, ਜਾਂ ਤਾਂ ਦਾਣਾ ਹੈ ਜਿਹਦੇ ਚ ਆਪਾਂ ਲੈ ਲਓ ਬਾਜਰਾ ਹੈ ਜਾਂ ਚਨੇ ਹੈ, ਛੋਲੇ ਹੈ, ਜਵੀਂ ਹੈ, ਜੌਂ ਹੈ, ਕਣਕ ਹੈ, ਜਾਂ ਉਦਾਂ ਹਲਕਾ ਖਾਣਾ ਚੋਕਰ ਹੈ ਇਹ ਇਹਨਾਂ ਨੂੰ ਜਿੱਦਾਂ ਜਿੱਦਾਂ ਦੀ ਪੋਜੀਸ਼ਨ 'ਚ ਵਿਚਰਦੇ ਆ, ਜਿੱਦਾਂ ਘੋੜੀਆਂ ਬੱਚੇ ਦਿੰਦੀਆਂ, ਡਿਲੀਵਰੀ ਹੁੰਦੀ ਆ, ਉਹਨਾਂ ਦੀ ਫਿਰ ਉਵੇਂ ਖੁਰਾਕ ਉਹਨਾਂ ਨੂੰ ਨਾਲ ਜਾਂ ਕਣਕ ਦਾ ਦਲੀਆ ਜਾਂ ਕਣਕ ਦਾ ਦਾਣਾ, ਜੌਆਂ ਦਾ ਦਾਣਾ, ਛੋਲੇ ਇਦਾਂ, ਜਾਂ ਸਾਨ ਘੋੜਿਆਂ ਵਾਸਤੇ ਹੈ ਉਹਨਾਂ ਵਾਸਤੇ ਬੋਇਲ ਕਰਕੇ ਦਾਣਾ ਉਹਨੂੰ ਸ਼ੇਪ ਦਿੱਤੀ ਜਾਂਦੀ ਹੈ, ਕੁਝ ਬੋਇਲ ਕਰਕੇ ਹਲਕਾ ਕਰਕੇ ਇਹਨਾਂ ਨੂੰ ਦਿੱਤਾ ਜਾਂਦਾ।
ਜੀ, ਜੀ। ਜੀ। ਜੀ, ਜੀ, ਠੀਕ ਹੈ ਜੀ, ਠੀਕ ਹੈ।
ਮੌਸਮ ਦੇ ਨਾਲ ਜਿੱਦਾਂ ਜਿੱਦਾਂ ਮੌਸਮ ਬਦਲਦਾ ਉਦਾਂ ਦਿੱਤਾ। ਵੈਸੇ ਇਹਨਾਂ ਨੂੰ ਸਾਰਾ ਨੈਚੁਰਲੀ ਜਾਂਦਾ, ਉਦਾਂ ਕੋਈ ਇਦਾਂ ਨਾ ਫੀਡ ਜਾਂ ਕੋਈ ਇਦਾਂ ਸਟੀਲਡ ਜਾਂ ਕੋਈ ਪਾਊਡਰ ਇਦਾਂ ਕੁਝ ਨਹੀਂ ਹੈ।
ਠੀਕ ਹੈ ਜੀ।
ਜਿਵੇਂ ਇਹਨਾਂ ਨੂੰ ਉਹਦੇ ਵਾਸਤੇ ਵੀ ਕੋਈ ਮੇਥੇ ਵਗੈਰਾ, ਕੋਈ ਆਹ ਛੋਲਿਆਂ ਦੇ ਨਾਲ ਤਾਰਾ ਮੀਰਾ, ਜਾਂ ਇਹਨਾਂ ਦੇ ਪੇਟ ਦੇ ਕੀੜਿਆਂ ਵਾਸਤੇ ਇੰਨੀ ਮੈਡੀਸਨ ਦਿੱਤੀ ਜਾਂਦੀ ਆ।
ਠੀਕ ਹੈ ਜੀ। ਜੀ।
ਤੇ ਇਹਨਾਂ ਨੂੰ ਜਦੋਂ ਵੀ ਅਸੀਂ ਰੱਖਦੇ ਆ ਜਾਂ ਬਾਹਰ ਸਵਾਰੀ ਵਾਸਤੇ ਲੈ ਕੇ ਜਾਂਦੇ ਆ, ਉਦੋਂ ਵੀ ਅਸੀਂ ਇਸ ਗੱਲ ਦਾ ਧਿਆਨ ਰੱਖਦੇ ਆ ਇਹਨਾਂ ਦੀ ਖੁਰਾਕ ਦਾ, ਜਿਹੜੇ ਜਾਨਵਰਾਂ ਤੇ ਸਵਾਰੀ ਜਾਂ ਟ੍ਰੇਨਰ ਸਾਦੇ ਆ।
ਜੀ, ਜੀ, ਯਾਨੀ ਕਿ ਜਿਹੜਾ ਕੁਦਰਤੀ ਜਿਹੜੀਆਂ ਚੀਜ਼ਾਂ ਬਣੀਆਂ ਆਪਾਂ ਉਹੀ ਦੇ ਕੇ ਇਹਨਾਂ ਨੂੰ ਤਿਆਰ ਕਰਦੇ ਹਾਂ ਨਾ
ਤੇ ਹਾਂਜੀ ਬਿਲਕੁਲ ਬਿਲਕੁਲ ਉਹੀ ਇਹਦਾ ਜਿਹੜਾ ਹੈਗਾ ਮੂੰਗਫਲੀ ਦਾ ਨੀਰਾ, ਉਹ ਵਧੀਆ ਕੁਆਲਿਟੀ ਚ, ਉਹ ਅਸੀਂ ਪੂਰਾ ਵਧੀਆ ਕੁਆਲਿਟੀ ਦਾ ਹੀ ਲੈਂਦੇ।
ਜੀ, ਜਿਹੜਾ ਕੁਦਰ ਵਧੀਆ ਕੁਆਲਿਟੀ ਹੈ ਨਾ।
ਹਾਂਜੀ
ਤੇ ਵਾਹਿਗੁਰੂ ਜੀ, ਆਪਾਂ ਜੇ ਆਪਾਂ ਗੱਲਬਾਤ ਕਰ ਲਈਏ ਹਨਾ, ਤੇ ਸਭ ਤੋਂ ਪਹਿਲਾਂ ਜਿਹੜਾ ਇੱਕ ਨੰਬਰ ਤੇ ਆਪਣੇ ਕੋਲ ਜਿਹੜਾ ਨੁਕਰਾ ਆਪਾਂ ਹਨਾ ਸਕਰੀਨ ਦੇ ਉੱਪਰ ਦਿਖਾ ਰਹੇ ਆ, ਇਹਦੀ ਬੱਚੇ ਦੀ ਕੀ ਬਲੱਡ ਲਾਈਨ ਜੀ ਇਹਦੀ?
ਹਾਂਜੀ। ਇਹਦੇ ਜੀ ਜਿਹੜਾ ਗੁੜਿਆਂ ਵਾਲਿਆਂ ਕੋਲੇ ਘੋੜਾ ਵਾ ਜੁਗਨੂ, ਇਹ ਉਸ ਘੋੜੇ ਦਾ ਬੱਚਾ ਆ।
ਜੀ, ਠੀਕ ਹੈ ਜੀ।
ਤੇ ਇਹਦੇ ਅਸੀਂ ਸਾਡੇ ਕੋਲੇ ਇਹ ਹੁਣ ਦੋ ਸਾਲ ਢਾਈ ਸਾਲ ਦੇ ਕਰੀਬ ਆ, ਦੋ ਦੰਦ ਦੀਆਂ ਟੋਪੀਆਂ ਲਾ ਗਿਆ ਇਹ।
ਠੀਕ ਹੈ ਜੀ।
ਤੇ ਅਸੀਂ ਇਹਨੂੰ ਪਹਿਲਾਂ ਸਾਡੇ ਕੋਲੇ ਇੱਕ ਘੋੜੀ ਆ, ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਆ, ਤੇ ਉਹ ਤਿੰਨ ਪੈਰ ਹੀ ਚਿੱਟੇ ਆ, ਤੇ ਪਰ ਉਹਦੇ ਤੇ ਅਸੀਂ ਪਿਛਲੀ ਵਾਰ ਇਹਦੀ ਟਰਾਈ ਲਈ ਸੀ, ਤੇ ਉਦੋਂ ਹਲੇ ਵੀ ਅਸੀਂ ਇਹ ਤੇ ਸਵਾਰੀ ਨਹੀਂ ਕਰਨ ਲੱਗੇ।
ਠੀਕ ਹੈ ਜੀ। ਠੀਕ ਹੈ ਜੀ। ਜੀ, ਠੀਕ ਹੈ ਜੀ।
ਉਦਾਂ ਅਸੀਂ ਇਹਦਾ ਬੱਚਾ ਲਿਆ ਤੇ ਬਹੁਤ ਸੋਹਣਾ ਰਿਜ਼ਲਟ ਆਇਆ, ਬਸ਼ੇਰੀ ਹੈ।
ਠੀਕ ਹੈ ਜੀ।
ਤੇ ਇਹ ਆਪ ਨਾਟ ਸਪੌਟ ਹੈ,
ਜਾਣੀ ਕਿ ਸਪੌਟਲੈਸ ਹੈ ਹਨਾ ਜੀ।
ਹਾਂਜੀ।
ਤੇ ਇਹਦੀ ਮਦਰ ਕਿੱਦਾਂ ਦੀ ਸੀਗੀ ਜੀ ਇਹਦੀ?
ਇਹਦੀ ਮਦਰ ਹੈ ਜਿਹੜੀ ਉਹ ਚੰਬੀ ਹੈ, ਉਹ ਉਹਦੇ ਵਿੱਚ ਬਹੁਤ ਸੋਹਣੀ ਆ, ਅੱਗੇ ਜਾ ਕੇ ਤੁਸੀਂ ਵੇਖੋਗੇ ਉਹ ਘੋੜੀ ਨੂੰ ਵੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦੇ ਜਿਹੜੇ ਪਹਿਲੇ ਬੱਚੇ ਸੀ ਉਹਨਾਂ ਦੇ ਵਿੱਚ ਵੀ ਉਹਨੇ ਪਹਿਲਾਂ ਅਰਜਨ ਦਾ ਬੱਚਾ ਦਿੱਤਾ ਸੀ, ਉਹ ਵੀ ਨੁਕਰਾ ਸੀ।
ਠੀਕ ਹੈ ਜੀ। ਯਾਨੀ ਕਿ ਇਹਦੇ 'ਚ ਹਨਾ ਜਿਹੜਾ ਬਸ਼ੇਰਾ ਇਹ ਬਰੀਕੀ 'ਚ ਬਹੁਤ ਜ਼ਿਆਦਾ ਹਨਾ, ਇਹਦੀ ਲੈਂਥ ਵੀ ਤੇ ਬਰੀਕਪਣ ਬਹੁਤ, ਜਿਵੇਂ ਮਾਰਵਾੜੀ ਵਾਂਗੂ ਇਹਦੇ ਕੰਨ ਕੁੰਨ, ਫੇਸ ਫੂਸ ਦੀ ਕੁਆਲਿਟੀ ਬਹੁਤ ਜ਼ਿਆਦਾ ਇਹਦੀ ਹਨਾ ਜੀ।
ਹਾਂਜੀ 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 ਹਾਂਜੀ। ਉਹ ਨਾ ਗੁਰਸਿਮਰਨ ਵੀਰ ਹੋਣਾ ਕੋਲੇ ਜਿਹੜਾ ਗੁੜੇ ਪਿੰਡ ਤੋਂ ਆ, ਉਹ ਵੀ ਸੋਹਣੇ ਘੋੜੇ ਰੱਖਦੇ ਆ।
ਠੀਕ ਹੈ ਜੀ। ਜੀ ਜੀ,
ਉਹਨਾਂ ਨੇ ਪਹਿਲਾਂ ਜਿਹੜਾ ਇਹਦਾ ਪਿਤਾ ਵਾ ਉਹ ਬਹੁਤ ਉੱਚੀ ਪੱਧਰ ਤੇ ਘੋੜਾ ਵਿਕਿਆ, ਉਹਦਾ ਮੁੱਲ ਬਹੁਤ ਲੱਗਿਆ, ਵਿਕਿਆ ਨਹੀਂ ਸੀ ਪਰ ਉਹਨੂੰ ਬਹੁਤ ਪਸੰਦ ਕੀਤਾ ਲੋਕਾਂ ਨੇ, ਬਹੁਤ ਵੱਡੀ ਪੱਧਰ ਤੇ ਉਹ ਤੋਂ ਘੋੜੀ ਮਿਲੀ ਤੇ ਬਹੁਤ ਚੰਗੇ ਰਿਜ਼ਲਟ ਆਇਆ ਵੀਰ ਉਹਨਾਂ ਕੋਲੋਂ, ਤੇ ਇਹ ਉਹਨਾਂ ਕੋਲੋਂ ਘੋੜੀ ਮਿਲੀ ਸੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦੀ ਇਕਬਾਲ ਸਿੰਘ ਜੀ ਕੀ ਇਹਦੀ ਮੀਟਿੰਗ ਆਪਾਂ ਜੇ ਕੋਈ ਕਈ ਵਾਰੀ ਸੱਜਣ ਫੋਨ ਕਰੂਗਾ ਹਨਾ, ਤੇ ਕੀ ਆਪਾਂ ਮੀਟਿੰਗ ਚਾਰਜ?
ਵੈਸੇ ਵੀਰ ਜੀ ਅਸੀਂ ਇਹਨੂੰ ਤਬੇਲੇ ਤੇ ਹਜੇ ਦੋ ਘੋੜੀਆਂ ਇਹ ਤੋਂ ਮਲਾਈਆਂ, ਇੱਕ ਦਾ ਬੱਚਾ ਆਇਆ ਤੇ ਪਰ ਹਲੇ ਬਾਹਰ ਛੱਡਿਆ ਨਹੀਂ ਹੈ।
ਜੀ, ਜੀ
ਪਰ ਜੇ ਆਉਣਗੇ ਵੀ ਗੁਰਮੁਖ, ਕੋਈ ਆਪਣਾ ਇਹ ਬੰਦਿਸ਼ ਨਹੀਂ ਹੈਗੀ, ਬੜੇ ਤੋਂ ਬੜਾ ਅਸੀਂ ਵੀਹ ਹਜ਼ਾਰ ਦੇ ਵਿੱਚ ਛੱਡ ਦਾਂਗੇ।
ਜੀ, ਆਪਾਂ ਛੱਡ ਦਾਂਗੇ ਜੀ। ਬਸ ਠੀਕ ਹੈ ਜੀ। ਹਾਈਟ ਵੀ ਆਪਣਾ ਤਾਂ ਕੋਈ ਹੈ ਨਹੀਂ ਹੈ ਨਾ ਮੈਨ ਮੁੰਨ ਵਾਲਾ।
ਹਾਂਜੀ ਹਾਂਜੀ, ਵੈਸੇ ਇਹ ਸਾਡਾ ਉਦਾਂ ਹੈਗਾ, ਜੇ ਕੋਈ ਚਾਹੇ ਤਾਂ ਇਹਨੂੰ ਮਿਣ ਸਕਦਾ। ਇਹ ਚੌਂਹਠ ਪਲੱਸ ਆ ਹੁਣ ਇਹਦੀ, ਹਜੇ ਦੋ ਦੰਦ ਦੀਆਂ ਟੋਪੀਆਂ ਲਾਈਆਂ ਨੇ ਤੇ ਚੌਂਹਠ ਤੋਂ ਉੱਪਰ ਹੀ ਹੈ ਇਹਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਵਾਹਿਗੁਰੂ ਜਿਵੇਂ ਆਪਾਂ ਤੁਰਦੇ ਰਵਾਂਗੇ ਹਨਾ, ਜਿਵੇਂ ਆਪਾਂ ਗੱਲਬਾਤ ਕਰਦੇ ਰਹੀਏ, ਜਿਵੇਂ ਆਪਾਂ ਵੀਡੀਓ ਦੇ ਵਿੱਚ ਸਟਾਰਟਿੰਗ ਦੇ ਵਿੱਚ ਬੋਲਤਾ ਸੀ, ਇਹ ਜਿਵੇਂ ਕੋਈ ਸੱਜਣ ਵਿਚਾਰ ਬਣਾਊਗਾ ਹੈਗਾ ਕਿ ਨਹੀਂ ਸਾਹਣ ਘੋੜੇ ਬਾਰੇ?
ਹਾਂਜੀ ਹਾਂਜੀ ਹਾਂਜੀ, ਇਹ ਜੇ ਕਦੇ ਵੀ ਇਸ ਤਰ੍ਹਾਂ ਦਾ ਕੋਈ ਆ ਜਾਂਦਾ ਵਾ ਸ਼ੌਕੀਨ, ਕੋਈ ਚਾਹੁੰਦਾ ਵਾ, ਵੈਸੇ ਤਾਂ ਚਲੋ ਭਾਈ ਸਾਹਿਬ ਵੱਲੋਂ ਤਾਂ ਇਹ ਹੈ ਬਈ ਆਪਣੇ ਕੋਲੇ ਆਪਦੇ ਕੋਲੇ ਸਵਾਰੀ ਵਾਸਤੇ ਜਾਂ ਜਿਵੇਂ ਅਕੈਡਮੀ ਚੱਲ ਜਾਂਦੇ ਆ ਬੱਚੇ, ਸਵਾਰੀ ਕਰਦੇ ਆ ਨਾ, ਤੇ ਪਰ ਜੇ ਕੋਈ ਇਦਾਂ ਹੋਊਗਾ ਚਾਹਵਾਨ ਤਾਂ ਇਹ ਤੇ ਵਿਚਾਰ ਕਰ ਸਕਦੇ ਆ, ਕਿ ਵਿਚਾਰ ਕਰ ਸਕਦੇ।
ਠੀਕ ਹੈ ਜੀ, ਠੀਕ ਹੈ ਜੀ, ਜੀ ਜੀ ਜੀ, ਵਿਚਾਰ ਕਰ ਸਕਦੇ ਹਨਾ ਜੀ। ਤੇ ਆਜੋ ਜੀ, ਹੁਣ ਆਪਾਂ ਆਪਣੇ ਹਨਾ ਜਿਹੜੇ ਫਾਰਮ ਦਾ ਨੰਬਰਦਾਰ ਦਿਖਾ ਦਈਏ ਹਨਾ, ਤੇ ਇਹਦੀ ਆਪਾਂ ਡਿਟੇਲ ਦੱਸ ਦਈਏ ਪਹਿਲਾਂ ਤਾਂ ਜੀ ਆਪਣੇ ਇਹ ਘੋੜੇ ਦੀ ਜੀ ਇਹਦੀ।
ਹਾਂਜੀ, ਇਹ ਆਪਾਂ ਦੇਵਰਾਜ ਦਾ ਬੱਚਾ ਆ ਤੇ ਇਹ ਆਪਾਂ ਲੈ ਕੇ ਆਂਦਾ ਸੀਗਾ ਭੜੂ ਪਿੰਡ ਤੋਂ, ਜੱਸਾ ਜੱਟ ਫਾਰਮ ਹੈ ਤੇ ਉਹਦੇ ਕੋਲੋਂ ਲੈ ਕੇ ਆਂਦਾ ਸੀ।
ਜੀ ਠੀਕ ਹੈ ਜੀ,
ਤੇ ਇਹ ਬੜਾ ਬੀਬਾ ਤੇ ਸਿਆਣਾ, ਇਹਨੂੰ ਦੇਵਤਾ ਘੋੜਾ ਹੀ ਕਹਿ ਲਓ।
ਜੀ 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 ਜੀ
ਇਹਦੇ ਪਿਤਾ ਦਾ ਵੀ ਸੁਣਿਆ ਅਸੀਂ, ਵੇਖਿਆ ਵੀ ਹੈ ਤੇ ਸੁਣਿਆ ਵੀ ਹੈ ਕਿ ਉਹ ਵੀ ਬਹੁਤ ਬੀਬੇ ਸੁਭਾਅ ਦਾ ਆ।
ਜੀ
ਕੋਈ ਇਦਾਂ ਦਾ ਨਹੀਂ ਹੈ ਕਿ ਉਹ ਅਨਾੜੀ ਘੋੜਾ ਜਾਂ ਮੂੰਹ ਪਾਉਂਦਾ ਜਾਂ ਉਹ ਅੜੀ ਕਰਦਾ।
ਜੀ
ਇਹਨੂੰ ਵੀ ਫਿਰ ਬੱਚੇ ਲਈ ਫਿਰਦੇ ਇਦਾਂ, ਪਰ ਇਹਦੇ ਜਿਹੜੇ ਬੱਚੇ ਆਏ ਆ ਸਾਡੇ ਫਾਰਮ ਤੇ, ਉਹ ਵੀ ਬਹੁਤ ਚੰਗੇ ਆਏ ਆ। ਪਟੇ ਵਾਲੇ ਬੱਚੇ ਵੀ ਆਏ ਆ, ਜਿਹੜੀਆਂ ਘੋੜੀਆਂ ਦੇ ਫੁੱਲ ਆ ਤੇ ਇਹਦੇ ਆਪ ਦੇ ਵੀ ਫੁੱਲ ਆ, ਪਰ ਅੱਗੇ ਜਾ ਕੇ ਬਚੇਰੀ ਬਸ਼ੇਰੀਆਂ ਵੇਖੋਗੇ, ਉਹ ਪਟੇ ਵਾਲੀਆਂ ਆਈਆਂ।
ਜੀ, ਬਿਲਕੁਲ, ਯਾਨੀ ਕਿ ਬਹੁਤ ਟੌਪ ਕੁਆਲਿਟੀ ਦੇ ਬੱਚੇ ਦੇ ਰਹੇ ਹਨਾ ਜੀ।
ਹਾਂਜੀ, ਇਕੱਲੇ ਐਦਾਂ ਜਿਹੜੇ ਆਪਾਂ ਰੰਗ ਨੂੰ ਲੈ ਕੇ, ਕਲਰ ਨੂੰ ਲੈ ਕੇ ਕਹਿ ਦਈਏ ਕੁਆਲਿਟੀ ਦੇ ਆ, ਉਹ ਵੀ ਕੁਆਲਿਟੀ ਦੇ ਆ, ਪਰ ਇਦਾਂ ਵੀ ਮੰਨ ਲਓ, ਚਾਹੇ ਤਾਂ ਇਹਦੇ ਪਿਤਾ ਦੀ ਬਲੱਡ ਲਾਈਨ ਲਾ ਲਓ, ਚਾਹੇ ਮੰਨ ਲਓ ਮਾਲਕ ਦਾ ਇਹਨੂੰ ਦੇਣ ਹੈ, ਤੇ ਬੱਚੇ ਅੰਗਾਂ ਪੈਰਾਂ ਦੇ ਬਹੁਤ ਸਟਰੋਂਗ, ਬਹੁਤ ਸਟਰੋਂਗ।
ਜੀ ਜੀ ਜੀ, ਬਿਲਕੁਲ ਹਨਾ ਜੀ। ਤੇ ਇਹ ਇੱਕ ਬਾਬੀ ਕਿੰਨੇ ਚਿਰ ਦਾ ਹੋ ਗਿਆ ਤੇ ਕਿੰਨੀ ਕੁ ਹਾਈਟ ਹੈ ਜੀ ਇਹਦੀ ਹਨਾ?
ਇਹਦੀ ਪੈਂਹਠ ਪਲੱਸ ਹਾਈਟ ਆ, ਇਹ ਪੰਜ ਸਾਲ ਤੋਂ ਉੱਪਰ ਹੋ ਗਿਆ ਘੋੜਾ, ਪੰਜ ਲੱਖ।
ਜੀ ਠੀਕ ਹੈ ਜੀ। ਤੇ ਟੋਟਲ ਕਿੰਨੀਆਂ ਕੁ ਘੋੜੀਆਂ ਮੇਰੇ ਹਿਸਾਬ ਨਾਲ ਆਪਣੇ ਤਾਂ ਫਾਰਮ ਤੇ ਨੇ ਪੂਰੇ ਰੰਗ ਭਾਗ ਲਾਏ ਹੋਏ ਹਨਾ ਜੀ।
ਹਾਂਜੀ, ਇਹ ਸਾਰੇ ਬਹੁਤ ਬੱਚੇ ਆਏ ਆ ਤੇ ਬਹੁਤ ਚੰਗੇ ਬੱਚੇ ਆਏ।
ਠੀਕ ਹੈ ਜੀ। ਤੇ ਇਹਦੇ ਇਹਦੀ ਫਿਰ ਜਿਹੜੀ ਮੀਟਿੰਗ ਕੀ ਚਾਰਜ ਕਰਦੇ ਬਾਈ ਇਹ?
ਇੱਕੀ ਹਜ਼ਾਰ ਰੁਪਈਆ ਭਾਈ ਸਾਹਿਬ ਵੱਲੋਂ ਹੁਕਮ ਹੈ।
ਠੀਕ ਹੈ ਜੀ,
ਪੁੱਛਿਆ ਸੀ ਗਿਆ ਸੀ ਭਾਈ ਸਾਹਿਬ ਨੂੰ ਵੀ ਇਸ ਵਾਰ ਵੀ ਇਹਦੀ ਮੀਟ ਦਾ ਵੀ ਰੇਟ ਦਾ, ਉਹ ਕਹਿੰਦੇ ਜਿਹੜੀ ਚੱਲਦੀ ਆ ਹਜੇ ਉਹੀ ਚੱਲਣ ਦਿਓ, ਤੇ ਕਿਉਂਕਿ ਆਪਾਂ ਵੈਸੇ ਇੱਧਰ ਨੂੰ ਧਿਆਨ ਘੱਟ ਆ, ਕੋਈ ਗੁਰਮੁਖ ਆ ਜਾਂਦੇ ਆ ਤੇ ਆਪਾਂ ਜ਼ਰੂਰ ਕਰਾ ਦਿੰਦੇ ਆ, ਉਦਾਂ ਆਪਾਂ ਪ੍ਰੋਫੈਸ਼ਨਲ ਉਦਾਂ ਨਹੀਂ ਕਰਦੇ।
ਜੀ ਜੀ ਜੀ, ਯਾਨੀ ਕਿ ਆਪਣਾ ਤਾਂ ਅਕੈਡਮੀ ਦੇ ਤੌਰ ਤੇ ਵੀ ਬੱਚਿਆਂ ਨੂੰ ਟ੍ਰੇਨਿੰਗ ਦੇਣ ਵਾਸਤੇ ਹਨਾ ਘੋੜਿਆਂ ਨੂੰ ਆਪਾਂ ਪਾਲ ਰਹੇ ਹਾਂ ਹਨਾ, ਤੇ ਇਹਦੇ ਵਾਸਤੇ ਕੋਈ ਸੱਜਣ ਬਾਹਰੋਂ ਫੋਨ ਕਰੂਗਾ ਤੇ ਆਪਾਂ ਹੁਣ ਛੱਡ ਦਾਂਗੇ ਹਨਾ ਜੀ।
ਹਾਂਜੀ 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 ਹਾਂਜੀ।
ਬਾਕੀ ਭਾਈ ਸਾਹਿਬ ਜਿਵੇਂ ਆਪਾਂ ਇਹਨੂੰ ਕੱਢਿਆ ਹਨਾ, ਇਹ ਬਹੁਤ ਯਾਨੀ ਕਿ ਜਿਵੇਂ ਇੱਕ ਬਸ਼ੇਰੇ ਵਾਂਗੂ ਟਰੀਟ ਕਰਦਾ ਹਨਾ ਬੰਦੇ ਨੂੰ। ਕੋਈ ਅਸੀਂ ਜਿਵੇਂ ਅਸੀਂ ਵੀ ਉੱਪਰ ਤੇ ਕਦੀ ਸ਼ਾਟ ਚੱਲ ਰਹੇ ਆ ਹਨਾ, ਬਹੁਤ ਆਨੰਦਮਈ ਜਿਹੜੀ ਸਵਾਈ ਸਵਾਰੀ ਕਰਾਉਂਦਾ ਹਨਾ।
ਹੂੰ ਹੂੰ ਹੂੰ
ਇਹਦਾ ਕਿਵੇਂ ਵਿਚਾਰ ਬਣਿਆ ਸੀਗਾ ਜੀ ਇਹਨੂੰ ਆਪਾਂ ਨੂੰ ਜਦੋਂ ਆਪਾਂ ਖਰੀਦਿਆ ਇਹਨੂੰ ਜੀ?
ਇਹਨਾਂ ਭਾਈ ਸਾਹਿਬ ਭਾਈ ਦਲਵੀਰ ਸਿੰਘ ਜੀ ਜਿਹੜੇ ਬ੍ਰਹਮ ਗਿਆਨ ਕੇਂਦਰ ਦੇ ਮੁਖੀ ਆ, ਉਹਨਾਂ ਨੇ ਜਦੋਂ ਮਾਰਵਾੜੀ ਲਾਈਨ ਦੀ ਗੱਲ ਹੋਈ, ਪਹਿਲਾਂ ਘੋੜੀਆਂ ਰੱਖੀਆਂ, ਤੇ ਉਹਨਾਂ ਦੀ ਇਹ ਸੋਚ ਸੀ ਕਿ ਕੋਈ ਮਾਰਵਾੜੀ ਲਾਈਨ ਆ ਜਿਹੜੀ ਇਹਨੂੰ ਸੋਧਿਆ ਜਾਵੇ, ਇਹਨੂੰ ਚੰਗੀ ਬਰੀਡ ਪੈਦਾ ਕੀਤੀ ਜਾਵੇ ਤੇ ਚੰਗੇ ਬੱਚੇ ਜਦੋਂ ਆਉਣਗੇ ਤੇ ਸੰਸਾਰ ਵਾਸਤੇ ਤੇ ਆਪਦੇ ਵਾਸਤੇ ਜਿਵੇਂ ਇਹਨਾਂ ਦਾ ਸੁਭਾਅ, ਘੋੜੇ ਦਾ ਸੁਭਾਅ ਬਹੁਤ ਬੀਬਾ ਸੁਭਾਅ, ਦੇਵਤਾ ਜੀਵ ਹੈ ਇਹ।
ਜੀ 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 ਜੀ
ਤੇ ਜਦੋਂ ਭਾਈ ਸਾਹਿਬ ਖੁਦ ਵੀ ਸਵਾਰੀ ਕਰਦੇ ਆ ਤੇ ਬਹੁਤ ਚੰਗੀ ਸਵਾਰੀ ਕਰਾਉਂਦਾ ਤੇ ਚੱਲਦਾ, ਤੁਸੀਂ ਦੇਖੋਗੇ ਜਦੋਂ ਇਹ ਚੱਲਦਾ।
ਜੀ ਬਿਲਕੁਲ ਹਨਾ ਜੀ। ਹਾਂ
ਤੇ ਦੂਜਾ ਭਾਈ ਸਾਹਿਬ ਦੀ ਇਹ ਸੋਚ ਹੈ, ਅੱਜ ਵੀ ਹੈ, ਪਹਿਲਾਂ ਵੀ ਸੀ, ਵੀ ਜਿਹੜੇ ਮਾਰਵਾੜੀ ਜਾਨਵਰ ਹੈ ਵੀ ਇਹ ਆਪਦੇ ਆਪ 'ਚ ਇੱਕ ਚੰਗੀ ਸੋਚ, ਚੰਗੀ ਸ਼ੁੱਧ ਬਰੀਡ ਪੈਦਾ ਹੋਵੇ ਤੇ ਸੰਸਾਰ ਨੂੰ ਵੀ ਇੱਕ ਸੁਨੇਹਾ।
ਜੀ।
ਇਹ ਅਸੀਂ ਆਪਦੇ ਫਾਰਮ ਤੇ ਲਿਆ ਕੇ ਪਹਿਲਾਂ ਸੰਸਾਰ ਚੋਂ ਨਹੀਂ ਸ਼ੁਰੂ ਕੀਤਾ, ਭਾਈ ਸਾਹਿਬ ਨੇ ਆਪਦੇ ਫਾਰਮ ਤੋਂ ਸ਼ੁਰੂ ਕੀਤਾ।
ਜੀ
ਤੇ ਇੱਥੇ ਜਦੋਂ ਹੁਣ ਅੱਗੇ ਜਾ ਕੇ ਤੁਸੀਂ ਘੋੜੀਆਂ ਵੇਖੋਗੇ, ਇੱਥੇ ਬੱਚੇ ਪੈਦਾ ਹੋਏ ਆ, ਤੇ ਤੁਸੀਂ ਵੇਖੋਗੇ ਵੀ ਇਹ ਵਾਕਈ ਬਹੁਤ ਚੰਗੇ ਬੱਚੇ ਪੈਦਾ ਕੀਤੇ।
ਜੀ ਹਾਂ ਵੀ ਜਾਣੀ ਕਿ ਸਾਊ ਸਪੀਡ ਦੇ ਨਾਲ ਬਰੀਡਰ ਘੋੜਾ ਵੀ ਇੱਕ ਜਾਣੀ ਕਿ ਸਾਬਤ ਹੋ ਗਿਆ ਹਨਾ।
ਬਹੁਤ ਵਧੀਆ, ਬਹੁਤ ਵਧੀਆ। ਦੇਖੋਗੇ ਜਿਹੜੀਆਂ ਵਛੇਰੀਆਂ ਆਈਆਂ, ਪਟੇ ਵਾਲੀਆਂ ਵਛੇਰੀਆਂ ਵੀ ਆਈਆਂ, ਫੁੱਲ ਵਾਲੀਆਂ ਵੀ ਆਈਆਂ, ਫੁੱਲ ਵਾਲੇ ਵਛੇਰੇ ਵੀ ਆਏ ਆ, ਪਟੇ ਵਾਲੇ ਵੀ ਆਏ।
ਹਾਂਜੀ ਜੀ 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 ਇਹਦਾ ਨਾਮ ਹੈਗਾ ਇਹ ਦੇਵ ਕਰਨ ਨਾ ਜੀ।
ਦੇਵਕਰਨ।
ਬਸ ਠੀਕ ਆ, ਆਜੋ ਜੀ ਫਿਰ ਆਪਾਂ ਉਹ ਵਛੇਰੀਆਂ ਤੋਂ ਸਟਾਰਟ ਕਰਦੇ ਹਾਂ ਨਾ ਜੀ।
ਹਾਂਜੀ
ਤੇ ਭਾਈ ਸਾਹਿਬ ਇਹ ਆਪਣੇ ਜਿਹੜੇ ਵੱਡੇ ਘੋੜੇ ਉਹਦਾ ਬੱਚਾ ਹੀ ਹੈ ਜੀ ਇਹ?
ਹਾਂਜੀ, ਇਹ ਦੇਵਕਰਨ ਦਾ ਬੱਚਾ ਹੈ, ਵਛੇਰੀ ਹੈ ਜੀ।
ਠੀਕ ਹੈ ਜੀ। ਇਹ ਠੀਕ ਹੈ ਜੀ। ਤੇ ਬੜੀ ਹੈ ਨਾ ਕੱਟ ਕੰਡੀਸ਼ਨ ਬੜੀ ਚੰਗੀ ਹੈ ਬੱਚੇ ਦੀ ਹੈ ਨਾ ਜੀ।
ਹਾਂਜੀ, ਇਹ ਜਿਹੜੇ ਇਹਦੇ ਅੱਗੇ ਵੀ ਤੁਸੀਂ ਬੱਚੇ ਵੇਖਦੇ ਵੇਖਣੇ ਆ, ਜਾਂ ਇਹਦਾ ਆਪਦਾ ਜਿੰਨੀ ਉਹਦੇ ਆਪਦੇ ਅੰਦਰ ਸੁੰਦਰਤਾ ਸੇਮ ਕਾਪੀ ਆਈ ਹੈ, ਘੋੜੇ ਨੇ ਆਪਦੇ ਵੱਲੋਂ ਪੂਰਾ ਰਿਜ਼ਲਟ ਆਇਆ।
ਜੀ ਠੀਕ ਹੈ ਜੀ। ਬਿਲਕੁਲ ਬਿਲਕੁਲ ਹਨਾ ਜੀ। ਜਿਹੜੀ ਆਪਾਂ ਮਾਰਵਾੜੀ ਦੇ ਵਿੱਚ ਕਹਿੰਦੇ ਵੀ ਸ਼ੋਆਂ ਦੇ ਵਿੱਚ ਦੇਖਿਆ ਜਾਂਦਾ ਹਨਾ, ਕੱਟ ਕੰਡੀਸ਼ਨ ਕੰਨ ਕੁੰਨ, ਮੈਂ ਕਹਿੰਦਾ ਪੂਰਾ ਪ੍ਰੋਪਰ ਦਿਖਾਇਆ ਨੇ ਹਨਾ ਜੀ।
ਹਾਂਜੀ ਹਾਂਜੀ, ਦੇਖ ਲਓ, ਇਹ ਇੱਕ ਸਾਲ ਦੀ ਹੋਈ ਹੈ ਵਛੇਰੀ ਅਜੇ, ਤੇ ਇਹ ਪੂਰੀ ਆਪਦੇ ਵੱਲੋਂ ਤਿਆਰ ਆ।
ਹਾਂਜੀ
ਇਹਨਾਂ ਦੇ ਅੰਗ ਪੈਰ ਦੇਖ ਲਓ, ਕੱਲੀ ਸੁੰਦਰਤਾ ਹੀ ਨਹੀਂ ਘੋੜੇ ਨੇ ਦਿੱਤੀ, ਇੱਕ ਬਰੀਡ ਦਾ ਜਿਹੜਾ ਲਕਸ਼ ਆ ਉਹ ਤਾਂ ਹੈ ਹੀ ਹੈ, ਪਰ ਜਿੱਥੇ ਜਿੱਥੇ ਇਹਦੀ ਬਰੀਡ ਇੰਨੀ ਵਧੀਆ ਦਿੰਦਾ ਘੋੜਾ, ਤੇ ਨਾਲ ਨਾਲ ਇੱਕ ਤੰਦਰੁਸਤ ਤੇ ਮਜ਼ਬੂਤ ਬਾਡੀ ਵੀ ਦਿੰਦਾ।
ਜੀ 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 ਜੀ। ਇਹ ਵੀ ਭਾਈ ਸਾਹਿਬ ਕਲੀਅਰ ਆ ਵੀ ਇਹ ਵੀ ਨੈਚੁਰਲ ਖੁਰਾਕ ਦੀ ਹੈ ਬੱਚਾ ਉਹਨਾਂ ਦਾ।
ਹਾਂਜੀ, ਨੈਚੁਰਲ ਤੇ।
ਬਸ ਠੀਕ ਹੈ, ਜਿਹੜੀ ਸਭ ਤੋਂ ਮੇਨ ਵੀਡੀਓ ਦੇ ਵਿੱਚ ਇਹੀ ਚੀਜ਼ ਰਹਿਣੀ ਹੈ। ਆਜੋ ਵਾਹਿਗੁਰੂ ਆਪਾਂ ਅਗਲੀ ਘੋੜੀ ਹੈ ਨਾ ਉਹਨਾਂ ਬਾਰੇ ਵੀ ਦੱਸ ਦਈਏ। ਤੇ ਆਹ ਮੈਂ ਕਹਿੰਦਾ ਵੀ ਆਪਣੇ ਫਾਰਮ ਤੇ ਇਹ ਮੇਰਾ ਰਾਤ ਹੀ ਸੂਈ ਹੈ ਘੋੜੀ ਹੈ ਨਾ ਜੀ ਇਹ।
ਹਾਂਜੀ, ਰਾਤ।
ਤੇ ਇਹ ਵੀ ਬੱਚਾ ਇਸੇ ਕੋਲ ਆਪਣੇ ਘੋੜੇ ਦਾ ਹੀ ਹੈ ਜੀ।
ਹਾਂਜੀ, ਇਹ ਆਪਣੇ ਇਸ ਦੇਵਕਰਨ ਦਾ ਬੱਚਾ, ਤੇ ਇਹ ਇਹ ਮਾਰਵਾੜੀ ਘੋੜੀ ਲਿਆਂਦੀ ਸੀ, ਤੇ ਇਹਦੋਂ ਪਹਿਲੀ ਵੀ ਪਹਿਲਾਂ ਵੀ ਬੱਚਾ ਇਹ ਇਸੇ ਘੋੜੇ ਦਾ ਹੀ ਆ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਇਹ ਉਹ ਪਟੇ ਵਾਲੀ ਵਛੇਰੀ ਆ, ਆਹ ਵਛੇਰਾ ਵਾ, ਇਹਦੇ ਫੁੱਲ ਆਇਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਪਰ ਇਹਦਾ ਵੀ ਜੇ ਤੁਸੀਂ ਦੇਖੋਗੇ ਕੰਨ ਤੇ ਸਰੀਰ ਦਾ ਜੋ ਬਣਤਰ ਹੈ, ਉਹ ਸਾਰੇ ਘੋੜੇ ਨੇ ਆਪਦੀ ਕਾਪੀ ਦਿੱਤੀ ਹੈ।
ਜੀ ਬਿਲਕੁਲ। ਦੇਖੋ ਪੁੱਠਾ ਦੇਖੋ ਨਾ ਜੀ, ਆਪਾਂ ਕਹਾਂਗੇ ਮੇਰੇ ਹਿਸਾਬ ਨਾਲ ਕੁਝ ਕੁ ਘੰਟਿਆਂ ਦਾ ਬੱਚਾ ਹੈ ਜੀ ਹਨਾ, ਤੇ ਕਿੰਨੀ ਕੁਆਲਿਟੀ ਦਿੱਤੀ ਹੈ ਨੇ ਬੱਚੇ ਨੇ ਹਨਾ
ਹਾਂਜੀ, ਤੁਸੀਂ ਦੇਖ ਲਓ ਭਾਈ ਸਾਹਿਬ, ਜੇ ਅਸੀਂ ਤੁਹਾਨੂੰ ਕਹਿੰਦੇ ਆ ਵੀ ਇਹਦੇ ਅੰਗ ਪੈਰ ਬਹੁਤ ਮਜ਼ਬੂਤ ਹੁੰਦੇ ਆ, ਦੇਖ ਲਓ ਬੱਚਿਆਂ ਦੇ ਪੈਰ ਨੇ ਪਿੱਛੇ ਨੂੰ ਦਬਦੇ ਹੁੰਦੇ ਆ, ਤੇ ਇਹਦੇ ਅੰਗ ਪੈਰ ਆ ਜਿਹੜੇ, ਜਿੱਥੇ ਇਹਨੇ ਕੰਨਾਂ ਦੀ ਜਾਂ ਸਰੀਰ ਦੀ ਸੁੰਦਰਤਾ ਜਾਂ ਸੁਨੱਖਾਪਣ ਇੱਕ ਲੁੱਕ ਆ, ਤੇ ਇਹਦੇ ਅੰਦਰ ਇੱਕ ਇਹ ਵੀ ਇਹਦੀ ਤੰਦਰੁਸਤੀ ਵੀ ਝਲਕਦੀ।
ਜੀ। ਹਾਂ ਹਾਂ ਜੀ ਬਿਲਕੁਲ ਹਨਾ ਜੀ। ਤੇ ਜੀ
ਇਹ ਇਸ ਕਰਕੇ ਅਸੀਂ ਘੋੜੇ ਤੋਂ ਬਹੁਤ ਖੁਸ਼ ਹਾਂ ਕਿ ਜਿਹੜੇ ਬੱਚੇ ਦਿੱਤੇ ਆ ਬਹੁਤ ਤੰਦਰੁਸਤ ਤੇ ਮਜ਼ਬੂਤ ਬੱਚੇ ਆ।
ਮੈਂ ਠੀਕ ਹੈ ਨਾ ਜੀ। ਇਹਦੇ ਵਾਸਤੇ ਤੁਹਾਨੂੰ ਵਧਾਈਆਂ ਵੀ ਹੈ ਨਾ ਜੀ, ਬਹੁਤ ਸੋਹਣਾ ਰਿਜ਼ਲਟ ਵੀ ਆਇਆ ਇਹਦਾ।
ਹਾਂਜੀ
ਤੇ ਆਜੋ ਆਪਾਂ ਅਗਲੇ ਰੂਮ ਦੇ ਵਿੱਚ ਹਨਾ ਤੁਸੀਂ ਚੱਲੀਏ।
ਇਸ
ਇਹ ਚੰਬੀ ਘੋੜੀ ਆ ਜੀ।
ਠੀਕ ਹੈ ਜੀ।
ਤੇ ਇਹਦਾ ਬੱਚਾ ਸੀਗਾ, ਕੁਝ ਦਿਨ ਹੋਏ ਆ ਸੂਈ ਨੂੰ, ਤੇ ਬੱਚਾ ਐਕਸਪਾਇਰ ਹੋ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਜਿਹੜਾ ਆਪਾਂ ਨੁਕਰਾ ਘੋੜਾ ਵੇਖਿਆ ਸੀਗਾ ਇਹ ਉਹਦੀ ਮਾਂ ਹੈ।
ਜੀ, ਅੱਛਾ, ਜਿਹੜਾ ਆਪਾਂ ਸਭ ਤੋਂ ਪਹਿਲੇ ਨੰਬਰ ਤੇ।
ਹਾਂਜੀ, ਇਹਦੀ ਹਾਈਟ ਚੌਂਹਠ ਇੰਚ ਹੈ।
ਠੀਕ ਹੈ ਜੀ। ਠੀਕ ਹੈ ਜੀ, ਬਿਲਕੁਲ ਹਨਾ ਵੀ ਜਿਵੇਂ ਆਪਾਂ ਕਹਿ ਦਿੰਦੇ ਵੀ ਉਹਦੇ 'ਚ ਬਰੀਕੀ ਆ, ਇਹਦੀ ਧੌਣ ਦੀ ਬਰੀਕੀ ਹੈ ਨਾ ਬਹੁਤ ਜ਼ਿਆਦਾ, ਉਹ ਆਦੀ ਮਦਰ ਵਾਲੀ ਸਾਈਡ ਵੱਲੋਂ ਵੀ ਲੈ ਗਿਆ ਉਹ ਹਨਾ।
ਹਾਂਜੀ ਹਾਂਜੀ।
ਜਾਣੀ ਕਿ ਜੇ ਚੌਂਹਠ ਇੰਚ ਦੀ ਘੋੜੀ ਹੈ ਤਾਂ ਹੀ ਉਹਨੇ ਐਡਾ ਵੱਡਾ ਘੋੜਾ ਪਤਾ ਕਰਤਾ ਕਿ ਨਹੀਂ?
ਹਾਂਜੀ
ਬਿਲਕੁਲ ਹਨਾ ਵੀ ਇਹ ਦਰਸ਼ਕ ਵੀਰੋ ਜਿਹੜਾ ਆਪਾਂ ਪਹਿਲੇ ਨੰਬਰ ਤੇ ਜਿਹੜਾ ਨੁਕਰਾ ਘੋੜਾ ਦਿਖਾਇਆ ਉਸ ਘੋੜੇ ਦੀ ਮਾਂ ਹੈ। ਤੇ ਮੈਂ ਕਹਿੰਦਾ ਵੀ ਇਹ ਹੁਣ ਫਿਰ ਮੌਕੇ ਦੀ ਹਲੇ ਨਹੀਂ ਮਿਲਾਈ ਹੋਣੀ ਹੈ ਨਾ ਜੀ ਇਹ?
ਹਾਂਜੀ, ਹਜੇ ਛਿਲੇ ਚ।
ਠੀਕ ਹੈ ਜੀ, ਹਨਾ।
ਹਜੇ ਛਿਲੇ 'ਚ।
ਤੇ ਆਜੋ ਆਪਾਂ ਅੱਗੇ ਅੱਗੇ ਦਿਖਾਈ ਚੱਲਾਂਗੇ। ਤੇ ਇਸ ਤੋਂ ਬਾਅਦ ਭਾਈ ਸਾਹਿਬ ਜੇ ਆਪਾਂ ਗੱਲਬਾਤ ਕਰ ਲਈਏ, ਮੈਂ ਕਹਿੰਦਾ ਵੀ ਇਹ ਆ ਗਈ ਆਪਣੀ ਮੱਝੂ ਕੇ ਬਲੱਡ ਲਾਈਨ ਦੀ ਹਨਾ ਜੀ।
ਹਾਂਜੀ।
ਤੇ ਇਹਦੀ ਕੀ ਡਿਟੇਲ ਹੈ ਜੀ, ਕਿੰਨੇ ਚਿਰ ਦੀ ਹੈ? ਮੈਂ ਕਹਿੰਦਾ ਵੀ ਸੌ ਬੰਦਾ ਖੜਾ ਉਹਦੇ 'ਚ ਇੱਕ ਸਿੰਘ ਖੜਾ ਆ ਵੱਖਰਾ ਪਛਾਣਦਾ ਨਾ, ਇਹ ਮੈਂ ਕਹਿੰਦਾ ਇਹਨਾਂ ਦੀ ਖਾਸੀਅਤ ਹੈ ਕਿ ਨਹੀਂ? ਇਹਦੇ ਬਾਰੇ ਦੱਸੋ ਜੀ ਕੀ ਡਿਟੇਲ ਹੈ ਜੀ।
ਇਹ ਵਾਹਿਗੁਰੂ ਗੱਲ ਪਤਾ ਕੀ ਹੈ ਜੀ, ਦੇਖੋ ਆਪੋ ਆਪਣਾ ਸੁਭਾਅ ਆ, ਜਿਹੜੇ ਮਾਰਵਾੜੀ ਜਾਨਵਰ ਆ ਉਹਨਾਂ ਦੀ ਆਪ ਦਾ ਸੁਭਾਅ।
ਜੀ। ਜੀ ਜੀ।
ਜਿਵੇਂ ਨੁਕਰੇ ਆਏ ਆ, ਆਪਾਂ ਪਹਿਲਾਂ ਨੁਕਰਾ ਵੇਖ ਕੇ ਆਏ।
ਜੀ।
ਇਹ ਭਾਈ ਸਾਹਿਬ ਦਾ ਮਨਪਸੰਦ ਚੀਜ਼ ਆ, ਉਹਨਾਂ ਨੂੰ ਇਹ ਚੰਗਾ ਲੱਗਦਾ ਸੀ ਨੀਲਾ ਜਾਨਵਰ।
ਜੀ। ਜੀ।
ਇਹ ਮੱਝੂ ਕੇ ਲਾਈਨ ਆ, ਪੰਜਾਬ ਦੀ ਨਸਲ ਹੈ।
ਜੀ ਜੀ।
ਤੇ ਇਹ ਸਰੀਰੋਂ ਸਟਰੋਂਗ ਆ, ਹਾਈਟ ਬਹੁਤ ਆ, ਸਰੀਰੋਂ ਜਿਹੜੀ ਬੋਡੀ ਹੈ ਉਹ ਬੜੀ ਮਜ਼ਬੂਤ ਆ।
ਜੀ। ਠੀਕ ਹੈ ਜੀ। ਜੀ।
ਤੇ ਇਹ ਤਕਰੀਬਨ ਘੋੜਿਆਂ ਜਿੱਡੀ ਹਾਈਟ, ਪੈਂਹਠ ਪਲੱਸ ਇਹਦੀ ਹਾਈਟ ਆ।
ਠੀਕ ਹੈ ਜੀ।
ਤੇ
ਇਹ ਮੇਰੇ ਹਿਸਾਬ ਨੂੰ ਅੰਗ ਵੀ ਹਲੇ ਨਵਾਂ ਹੀ ਹੈ ਇਹਦਾ ਕੋਈ ਹਨਾ ਵੀ?
ਹਾਂਜੀ, ਹਜੇ ਅਸੀਂ ਇਹਦੇ ਤੇ ਟ੍ਰੇਨਰ ਚੜਾਉਣਾ।
ਠੀਕ ਹੈ ਜੀ।
ਹਜੇ ਅਸੀਂ ਇਹਨੂੰ ਸਵਾਰੀ ਲਈ ਚਾਲੂ ਕਰਨਾ, ਉਦਾਂ ਚੱਲਦੀ ਹੈ ਸੋਹਣਾ, ਸਵਾਰੀ ਕਰਾਉਂਦੀ ਹੈ, ਪਰ ਅਸੀਂ ਇਹਦੇ ਤੇ ਹਜੇ ਇਹਦਾ ਬਚਪਨਾ ਜਿਹਾ ਕਰਕੇ ਹੁਣ ਅਸੀਂ ਇਹਨੂੰ ਇਹਦੇ ਇੱਧਰ ਨੂੰ ਜਦੋਂ ਤੋਰਾਂਗੇ ਤੇ ਅੱਗੇ ਜਾ ਕੇ ਇਹਦੀ ਜਦੋਂ ਬੋਡੀ ਹੋਰ ਵਿਕਸਿਤ ਹੋਊਗੀ ਉਦੋਂ ਤੁਸੀਂ ਦੇਖੋ ਹਜੇ ਰੰਗ ਵੀ ਓਨਾ ਕਲੀਅਰ ਨਹੀਂ ਹੋਇਆ, ਉਮਰ ਹਜੇ ਦੋ ਦੰਦ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੀ। ਜੀ, ਜੀ, ਵੀ ਹਲੇ। ਠੀਕ ਹੈ ਜੀ। ਇਹ ਤਾਂ ਫਿਰ ਮੇਰੇ ਹਿਸਾਬ ਨਾਲ ਭਾਈ ਸਾਹਿਬ ਹਲੇ ਹੋਰ ਵੀ ਕਰੂਗੀ ਹਾਈਟ ਹੈ ਨਾ ਜੀ?
ਹਾਂ, ਹਾਈਟ ਕਰ ਸਕਦੀ ਹੈ, ਸਾਨੂੰ ਉਮੀਦ ਆ ਵੀ ਹਜੇ ਇੰਚ ਖੰਡ ਹਾਈਟ ਕਰ ਜਾਊ।
ਬਸ ਠੀਕ ਹੈ ਨਾ ਜੀ। ਬਿਲਕੁਲ ਹਨਾ। ਇਹ ਮੈਂ ਕਹਿੰਦਾ ਵੀ ਇਹ ਉਦਾਂ ਦੀ ਘੋੜੀਆਂ ਜੇ ਕਈ ਵਾਰੀ ਆਪਾਂ ਮੰਡੀ ਦੇ ਵਿੱਚ ਲੈ ਜਾਈਏ ਤੇ ਅਗਲਾ ਸਿੱਧਾ ਹੀ ਭੁਲੇਖਾ ਪੈ ਜਾਂਦਾ ਵੀ ਬਾਈ ਆਹ ਘੋੜਾ ਕਿਹੜੇ ਦਾ ਕਿ ਨਹੀਂ।
ਹਾਂਜੀ
ਤੇ ਬਹੁਤ ਸੋਹਣੇ ਹਨਾ। ਬਾਕੀ ਜਿਹੜੀ ਸਭ ਤੋਂ ਮੇਨ ਗੱਲ ਮੈਂ ਪਹਿਲਾਂ ਵੀ ਬੋਲਾਂ ਨਾ, ਸੰਭਾਲ ਆ ਜੀ ਆਪਣੀ ਹਨਾ।
ਹਾਂਜੀ
ਜੇ ਇਹਨਾਂ ਨੂੰ ਸੰਭਾਲ ਦੇ ਨਾਲ ਨਾਲ ਇਹਨਾਂ ਦਾ ਰਹਿਣ ਬਸੇਰਾ ਵੀ ਬਹੁਤ ਸੋਹਣਾ ਬਣਿਆ ਹੋਇਆ ਨਾ ਜੀ।
ਹਾਂਜੀ।
ਇਹਦੀ ਬੱਚੇ ਦੀ ਕੀ ਡਿਟੇਲ ਹੈ ਜੀ ਇਹਦੀ?
ਇਹ ਇਹ ਵੀ ਦੋ ਦੰਦ ਵਛੇਰੀ ਆ ਜੀ।
ਠੀਕ ਹੈ ਜੀ।
ਤੇ ਇਹ ਇਹਦੇ ਮੈਂ ਇਹਨੇ ਬੱਚਾ ਦਿੱਤਾ ਆ ਬਛੇਰਾ, ਇਹ ਆਪਣੇ ਘੋੜੇ ਦਾ ਦੇਵਕਰਨ ਦਾ ਹੀ ਹੈ।
ਠੀਕ ਹੈ ਜੀ।
ਤੇ ਖੁਦ ਆਪ ਵੀ ਇਹ ਚੰਗੀ ਮਾਰਵਾੜੀ ਵਛੇਰੀ ਹੈ, ਚੌਂਹਠ ਇੰਚ ਹਾਈਟ ਆ।
ਜੀ।
ਤੇ ਹੁਣ ਇਹ ਛਿਲੇ 'ਚ ਮਿਲੀ ਸੀ, ਹੁਣ ਇਹ ਗੱਭਣਾ ਦੇਵਕਰਨ ਤੋਂ ਹੀ ਗੱਭਣ।
ਠੀਕ ਹੈ, ਆਪਣੇ ਵਾਲੇ ਤੋਂ ਹੀ ਗੱਭਣ ਹੈ ਨਾ ਜੀ?
ਹਾਂ, ਮੇਟ ਹੋਈ ਵੀ ਆ ਹੁਣ। ਤੇ ਉਹ ਬੱਚਾ ਹੁਣ ਦੁੱਧੋਂ ਹਟਾਇਆ ਕਰਕੇ ਉਹ ਬਾਹਰ ਛੱਡਿਆ।
ਬਸ ਠੀਕ ਹੈ ਨਾ ਜੀ। ਠੀਕ ਹੈ ਜੀ।
ਤੇ
ਬਾਕੀ ਬਹੁਤ ਸ਼ੌਕੀਨ ਬਹੁਤ ਹੈ, ਕੰਨ ਕੁੰਨ ਹਨਾ ਜਿਵੇਂ ਐਨ ਪੂਰਾ, ਤੇ ਬਲੇਜ਼ ਬਲੂਜ਼ ਬੜਾ ਸੋਹਣਾ ਹਨਾ।
ਹਾਂਜੀ,
ਤੇ ਬਾਕੀ ਜੜਤੀ ਜੁੜਤੀ ਬਹੁਤ ਸੋਹਣੀ ਹੈ ਘੋੜੀ ਦੀ ਹਨਾ ਜੀ।
ਬਾਕੀ ਇਹ ਜੀ ਅਸੀਂ ਆਪਦੇ ਵੱਲੋਂ ਤਾਂ ਜ਼ਰੂਰ ਕਹਾਂਗੇ, ਫੈਸਲਾ ਸੰਸਾਰ ਦਾ, ਇਹਨੂੰ ਕੀ ਚੰਗਾ ਲੱਗਦਾ ਨਾ ਜੀ, ਸਾਨੂੰ ਤਾਂ ਬਹੁਤ ਪਸੰਦ ਹੈ।
ਬਿਲਕੁਲ ਹਾਂ ਵੀ ਜਿਹੜੇ ਇੱਕ ਸੱਜਣਾ ਵੀੜੀ, ਸਹੀ ਗੱਲ ਹੈ ਜੀ ਹਨਾ। ਤੇ ਬਾਕੀ ਕੰਡੀਸ਼ਨ ਕੰਡੀਸ਼ਨ ਤੁਸੀਂ ਦੇਖੋ ਹਨਾ ਕਰਮ ਵਾਲੀ ਦੀ। ਤੇ ਇਹ ਜੀ ਆਪਣੇ ਮੇਰੇ ਹਿਸਾਬ ਨਾਲ ਜਿਹੜਾ ਆਪਣਾ ਨੁਕਰਾ ਹਨਾ ਉਹਦਾ।
ਹਾਂਜੀ, ਜਿਹੜਾ ਆਪਾਂ ਇੱਕ ਨੰਬਰ ਤੇ ਦੇਖਿਆ, ਆਪਾਂ ਨੁਕਰਾ ਬਛੇਰਾ ਵੇਖਿਆ, ਇਹ ਉਹਦਾ ਪਹਿਲਾ ਰਿਜ਼ਲਟ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ
ਇਹ ਹਾਲਾਂਕਿ ਜਿਹੜੀ ਪਹਿਲਾਂ ਘੋੜੀ ਵੇਖੀ ਆ, ਉਹਦੇ ਚਾਰੇ ਪੈਰ ਚਿੱਟੇ ਆ, ਉਹ ਇੱਕ ਉਹਨੂੰ ਆਪਾਂ ਚੰਬੀ ਘੋੜੀ ਕਹਿ ਦਿੰਦੇ ਆ, ਮੱਥੇ ਪਟਾ, ਥੱਲੇ ਵਾਲਾ ਬੁੱਲ ਚਿੱਟਾ।
ਜੀ, ਠੀਕ ਹੈ ਜੀ ਜੀ,
ਪਰ ਇਹ ਘੋੜੀ ਦੇ ਤਿੰਨ ਪੈਰ ਚਿੱਟੇ ਆ, ਥੱਲੇ ਵਾਲਾ ਬੁੱਲ ਵੀ ਨਹੀਂ ਚਿੱਟਾ।
ਠੀਕ ਹੈ ਜੀ ਜੀ,
ਪਰ ਇਹ ਬਛੇਰੇ ਦਾ ਰਿਜ਼ਲਟ ਵੇਖ ਲਓ, ਇਹ ਵਛੇਰੀ ਹੈ, ਪੰਤਾਲੀ ਦਿਨਾਂ ਦੀ ਵਛੇਰੀ ਹੋ ਗਈ ਹੈ, ਤੇ ਇਹ ਉਸ ਵਛੇਰੇ ਦਾ ਰਿਜ਼ਲਟ ਆ।
ਜੀ ਜੀ। ਆਪਾਂ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਨੁਕਰਾ ਜਿਹੜਾ ਆਪਾਂ ਬਛੇਰਾ ਦਿਖਾਇਆ ਨਾ ਜੀ, ਉਹਦਾ ਬੱਚਾ ਹੈ ਨਾ ਜੀ।
ਹਾਂਜੀ, ਇਹ ਉਹਦਾ ਬੱਚਾ।
ਤੇ ਬਾਕੀ ਜਿਵੇਂ ਆਪਾਂ ਕਹਿ ਦਈਏ ਜੀ ਬੱਚੇ ਦੀ ਹਨਾ ਨਲਕੀ ਨੁਲਕੀ ਬਹੁਤ ਜ਼ਿਆਦਾ ਲੰਮੀ ਹੈ, ਬਹੁਤ ਵੱਡੀ ਘੋੜੀ ਬਣਨਾ ਇਹਨੇ ਹਨਾ ਨੁਕਰੀ ਨੇ ਇਹਨੇ ਜੀ
ਹਾਂਜੀ, ਬਾਕੀ ਇਹ ਇਕੱਲਾ ਇਹ ਨਹੀਂ ਹੈ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਨਾ ਵੀ ਉਹ ਗੁਰਸਿਮਰਨ ਵੀਰ ਕੋਲੇ ਇੱਕ ਜੁਗਨੂ ਘੋੜਾ ਜਿਹਦਾ ਉਹ ਬੱਚਾ ਵਾ, ਉਸੇ ਤਰ੍ਹਾਂ ਇਹ ਜਿਵੇਂ ਜੇ ਤੁਸੀਂ ਉਸ ਘੋੜੇ ਨੂੰ ਦੇਖੋਗੇ ਤੇ ਇਹ ਵਛੇਰੀ ਨੂੰ ਦੇਖੋਗੇ, ਤੁਹਾਨੂੰ ਇਹ ਲੱਗੂਗਾ ਕਿ ਪਿੱਛੋਂ ਬਰੀਡ ਚੋਂ ਆਏ।
ਜੀ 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 ਸਰ, ਬਿਲਕੁਲ ਹਨਾ
ਇਹ ਉਹਦੀ ਬਲੱਡ ਲਾਈਨ 'ਚ ਜੇ ਤੁਸੀਂ ਦੇਖੋਗੇ ਨਾ ਕਿਸੇ ਧਿਆਨ ਨਾਲ, ਇੱਕ ਪਰਖ ਨਾਲ ਜਿਵੇਂ ਘੋੜਿਆਂ ਵਾਲੇ ਕਰਦੇ ਆ, ਤਾਂ ਤੁਹਾਨੂੰ ਇਹ ਲੱਗੂਗਾ ਕਿ ਜੁਗਨੂ ਦੀ ਖਾਨਦਾਨ ਚੋਂ ਹੀ ਬੱਚੀ ਆ, ਜਿਸ ਤਰ੍ਹਾਂ ਦੀ ਇਹਦੀ ਬਣਤਰ ਹੈ।
ਜੀ, ਬਿਲਕੁਲ ਹਨਾ। ਬਾਕੀ ਜਿਹੜੀ ਸਭ ਤੋਂ ਮੇਨ ਗੱਲ ਹੁੰਦੀ ਹੈ ਜੀ, ਜਦੋਂ ਆਪਾਂ ਨੁਕਰਾ ਜਦੋਂ ਨੁਕਰਾ ਸਟਾਰਟ ਕਰਨਾ ਹੈ ਉਦੋਂ ਉਹਨੂੰ ਨੁਕਰੀ ਘੋੜੀ ਨਹੀਂ ਮਿਲਦੀ ਹਨਾ।
ਹਾਂਜੀ ਹਾਂਜੀ
ਇਹ ਸਭ ਤੋਂ ਪਲੱਸ ਪੁਆਇੰਟ ਹੈ ਵੀ ਨੁਕਰੀ ਤੇ ਤਾਂ ਨੁਕਰਾ ਸੂ ਜੂਗਾ ਕਿ ਨਹੀਂ, ਜਦੋਂ ਚੰਬੀ ਤੇ ਨੁਕਰਾ ਸੂ ਗਿਆ ਫਿਰ ਉਹ ਪਲੱਸ ਪੁਆਇੰਟ ਆ ਗਿਆ ਤੁਹਾਡਾ।
ਹਾਂਜੀ, ਮੈਂ ਕਹਿੰਦਾ ਜੀ ਦੇਖ ਲਓ, ਹੈ ਵੀ ਤਿੰਨ ਪੈਰੀ, ਇਹਦੇ ਤਿੰਨ ਪੈਰ ਹੀ ਚਿੱਟੇ ਆ, ਇੱਕ ਪੈਰ ਕਾਲਾ।
ਹਾਂ ਜੀ ਜੀ
ਦੂਜਾ ਇਹ ਹੈ ਜੀ, ਦੇਖ ਲਓ ਵੀ ਉਹ ਹਜੇ ਆਪ ਦੋ ਦੰਦ ਹੋਇਆ, ਅਸੀਂ ਉਦੋਂ ਇਹ ਦੇਤਾ ਸੀ ਰਿਜ਼ਲਟ ਦੇਖਣ ਦੇ ਮਾਰੇ ਨੇ।
ਜੀ ਜੀ
ਹੁਣ ਇਹ ਦੋ ਹੀ ਘੋੜੀਆਂ ਮਿਲੀਆਂ, ਇੱਕ ਹੋਰ ਹੈ, ਇੱਕ ਇਹ ਹੈ, ਇਹਦਾ ਰਿਜ਼ਲਟ ਆ ਗਿਆ ਤੁਹਾਡੇ ਸਾਹਮਣੇ।
ਜੀ, ਬਿਲਕੁਲ ਹਨਾ ਵੀ, ਬਿਲਕੁਲ ਬਿਲਕੁਲ ਹਨਾ ਵੀ।
ਵੈਸੇ ਮਹਾਰਾਜ ਦੀ ਦਾਤ ਹੀ ਹੈ ਜੀ ਇਹ।
ਤੇ ਮੈਂ ਕਹਿੰਦਾ ਵੀ ਜੇ ਕੋਈ ਸੱਜਣਾ ਚੰਗਾ ਬੱਚਾ ਵੀ ਪੈਦਾ ਕਰਨਾ ਚਾਹੁੰਦਾ ਉਹ ਵੀ ਨੰਬਰ ਸਕਰੀਨ ਦੇ ਉੱਪਰ ਚੱਲਦੇ ਰਹਿਣਗੇ।
ਹਾਂਜੀ
ਤੇ ਉਹ ਵੀ ਆ ਮੈਂ ਕਹਿੰਦਾ ਜੀ ਇਹ ਬਸ਼ੇਰੀ ਜਿਹੜੀ ਆਪਾਂ ਲਾਸਟ ਤੇ ਕੱਢੀ ਹੈ ਨਾ ਜੀ, ਇਹ ਉਸ ਇਹ ਆਪਣੇ ਦੇਵਕਰਨ ਨੂੰ ਹੀ ਆ ਗਈ ਹੈ ਨਾ ਜੀ।
ਹਾਂਜੀ, ਇਹ ਦੇਵਕਰਨ ਦੀ ਜੀ, ਇਹ
ਠੀਕ ਹੈ ਜੀ। ਇਹ ਇਹ ਭਾਈ ਸਾਹਿਬ ਕਿੰਨੇ ਚਿਰ ਦੀ ਹੋ ਗਈ ਜੀ ਇਹ?
ਇਹ ਵੀ ਪੰਤਾਲੀ ਦਿਨਾਂ 'ਚ ਇਕੱਠੀਆਂ ਮਿਲੀਆਂ ਸੀ ਘੋੜੀਆਂ।
ਠੀਕ ਹੈ ਜੀ। ਤੇ ਬਹੁਤ ਸੋਹਣੀ,
ਇਹ ਬਹੁਤ ਸੋਹਣੇ ਬੱਚੇ ਆ ਜਿਹੜੇ ਅੱਜ ਮੈਂ ਦੇਵਕਰਨ ਦਾ ਇਹ ਬੱਚਾ ਵਾ, ਤੇ ਆਪਾਂ ਪਹਿਲਾਂ ਵੀ ਵੇਖ ਕੇ ਆਏ ਪਿੱਛੇ ਬਛੇਰੀਆਂ।
ਹਾਂ ਠੀਕ ਹੈ ਜੀ, ਠੀਕ ਹੈ ਜੀ। ਇੱਕ ਚੀਜ਼ ਹੋਰ ਆ ਨਾ ਵੀ ਸਾਰੀਆਂ ਚੀਜ਼ਾਂ ਹੀ ਸੂ ਗਿਆ, ਬਲੇਜ ਵੀ ਸੂ ਗਿਆ, ਪੰਜ ਕਲਿਆਣ ਵੀ ਸੂ ਗਿਆ ਹਨਾ ਜੀ, ਤੇ ਵੀ ਮੱਥੇ ਫੁੱਲ ਵੀ ਸੂ ਗਿਆ ਕਿ ਨਹੀਂ, ਸਾਰਾ ਕੁਝ ਹੀ ਜਾਣੀ ਕਿ ਜਿਹੜੀ ਉਹ ਆਪਦੇ ਉਹਦੇ ਆਪਦੇ ਕੱਲਾ ਮੱਥੇ ਫੁੱਲ ਆ ਸਾਰੇ।
ਹਾਂਜੀ ਹਾਂਜੀ ਹਾਂਜੀ
ਬਾਕੀ ਘੋੜੀ ਦੇਖੋ ਹਨਾ ਤੁਸੀਂ, ਬੜੀ ਚੰਗੀ ਘੋੜੀ ਹੈ।
ਹਾਂਜੀ
ਤੇ ਬਾਕੀ ਬੱਚਾ ਬੱਚਾ ਤੁਸੀਂ ਦੇਖੋ ਹਨਾ ਪੂਰਾ ਟੌਪ ਦਾ ਲੱਗ ਗਿਆ ਨਾ।
ਹਾਂਜੀ
ਤੇ ਇਹ ਹੁਣ ਫੇਰ ਆਪਾਂ ਇਹ ਤੋਂ ਦੇਵਕਰਨ ਨੂੰ ਮਿਲਾ ਦਈਏ, ਇਹ ਛਿਲੇ 'ਚ ਫੇਰ ਮਿਲ ਗਈ ਹੈ ਹਨਾ ਜੀ।
ਹਾਂਜੀ, ਇਹ ਗੱਭਣ ਆ ਹੁਣ। ਹਾਂਜੀ, ਇਹ ਮਿਲ ਗਈ ਹੈ।
ਜੀ
ਪਰ ਇਹ ਇੱਕ ਇਹ ਹੈ ਵੀ ਇਹ ਘੋੜੇ ਦਾ ਲਾ ਲਓ ਚਾਹੇ ਗੋਡ ਗਿਫਟ ਲਾ ਲਓ, ਵੀ ਜਿੰਨੀ ਘੋੜੀ ਆਪ ਚੰਗੀ ਹੈ, ਬਸ਼ੇਰੀ ਉਦੋਂ ਕਿਤੇ ਜ਼ਿਆਦਾ ਚੰਗੀ ਦਿੱਤੀ।
ਜੀ ਜੀ, ਉਹ ਉਦੋਂ ਗਾਂਹ ਉਹ ਕਰ ਗਏ ਨੇ
ਹਾਂ, ਸਾਨੂੰ ਸਾਨੂੰ ਵੀ ਇਹ ਗੱਲ ਦਾ ਅਹਿਸਾਸ ਆ, ਇਹ ਘੋੜੇ ਦੇ ਅਸੀਂ ਇਸ ਗੱਲੋਂ ਰਿਸਪੈਕਟ ਕਰਦੇ ਆ, ਸਾਡੇ ਅੰਦਰੋਂ ਪਿਆਰ ਆ ਉਹਦੇ ਨਾਲ।
ਜੀ ਜੀ ਜੀ
ਇਹ ਜਾਨਵਰ ਵੀ ਅਸੀਂ ਬਸ਼ੇਰੀ ਬਹੁਤ ਚੰਗੀ ਮੰਨ ਕੇ ਲੈ ਕੇ ਆਏ ਸੀ ਮਾਰਵਾੜੀ ਘੋੜੀ, ਪਰ ਇਹਨੇ ਜਦੋਂ ਆਹ ਬੱਚਾ ਦਿੱਤਾ ਆ, ਉਦੋਂ ਸਾਨੂੰ ਵੀ ਇਹ ਮਹਿਸੂਸ ਹੋਇਆ ਕਿ ਇਹ ਆਪਦੇ ਨਾਲੋਂ ਵੱਧ ਕੇ ਦਿੱਤਾ ਤੇ ਦਿੱਤਾ ਘੋੜੇ ਦਾ ਕਰਕੇ।
ਜੀ। ਬਿਲਕੁਲ। ਇਹ ਹੈ ਜੀ ਗੱਲਬਾਤ ਕਰ ਦਿੰਦਾ, ਪ੍ਰਮਾਤਮਾ ਦਿੰਦਾ ਵੀ ਸੇਵਾ ਵਾਲਿਆਂ ਥਾਂ ਤੇ ਹੈ ਜਿੱਥੇ ਦਿਲੋਂ ਪਿਆਰ ਆ ਜਿੱਥੇ ਹਨਾ ਜੀ।
ਹਾਂਜੀ ਹਾਂਜੀ, ਪਰ ਇੱਥੇ ਇੱਕ ਗੱਲ ਜ਼ਰੂਰ ਆ ਭਾਈ ਸਾਹਿਬ ਵੀ ਜਿਹੜਾ ਨਾ ਇਹ ਜਗ੍ਹਾ ਬਣੀ ਆ, ਇਹ ਬੜੀ ਹਵਾਦਾਰ, ਬੜੀ ਆਰਾਮਦੇਹ ਤੇ ਬੜਾ ਸਕੂਨ ਜਾਨਵਰਾਂ ਨੂੰ ਮਹਿਸੂਸ ਕਰਦਾ।
ਜੀ ਜੀ ਹਾਂ ਜੀ
ਇਹਨਾਂ ਦਾ ਜ਼ਿਆਦਾ ਹੋਣਾ ਜਿਹੜਾ ਹੈਗਾ ਵਾ ਹੈਲਦੀ ਹੋਣਾ ਤੇ ਜਾਂ ਇਹਨਾਂ ਦੇ ਸੁਭਾਅ ਦੇ ਵਿੱਚ ਹੁਣ ਆਪਾਂ ਸਾਰੇ ਜਾਨਵਰਾਂ ਕੋਲ ਗਏ ਆ ਕੋਈ ਜਾਨਵਰ ਚਿੜਦਾ ਨਹੀਂ ਹੈ ਕੋਈ ਆਏ ਨਹੀਂ ਹੈਗਾ ਵੀ ਕਿਸੇ ਦੇ ਮਗਰ ਪੈਂਦਾ ਜਾਂ ਵੱਢਦਾ।
ਜੀ, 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 ਬਿਲਕੁਲ।
ਉਹਦਾ ਵੱਡਾ ਕਾਰਨ ਇਹ ਵੀ ਹੈ ਕਿ ਉਹ ਮਾਈਂਡ ਤੌਰ ਤੇ ਰਿਲੈਕਸ ਹੈ,
ਰਿਲੈਕਸ ਰਹਿ ਰਹੇ। ਬਾਕੀ ਮੈਂ ਬਾਈ ਨੂੰ ਕਹੂੰਗਾ ਵੀ ਸਾਰੇ ਕਮਰਿਆਂ ਦੇ ਵਿੱਚ ਕਿਸੇ ਕਮਰੇ 'ਚ ਕੋਈ ਪੱਖਾ ਨਹੀਂ ਚੱਲਦਾ ਪਿਆ, ਤੇ ਮੈਂ ਕਹਿੰਦਾ ਵੀ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਨਾ, ਪੂਰਾ ਧੁੱਪ ਚੱਲੀ ਆ ਤੇ ਪਰ ਪੂਰੇ ਐਨ ਰਿਲੈਕਸ ਖੜੇ ਆ।
ਹਾਂਜੀ
ਭਾਈ ਸਾਹਿਬ ਇਹਦੇ ਬਾਰੇ ਵੀ ਹਨਾ ਦੱਸ ਦਿਓ, ਜਿਹੜਾ ਮੱਥੇ ਬਲੇਜ ਵਾਲਾ ਬਸ਼ੇਰਾ ਇਹਦਾ, ਇਹਦੀ ਇਹ ਉਸੇ ਘੋੜੀ ਦਾ ਨਾ ਜਿਹੜੀ ਘੋੜੀ ਗੱਭਣ ਆਪਾਂ ਦੱਸੀ ਸੀ ਨਾ ਜੀ।
ਹਾਂਜੀ, ਤੇ ਉਹ ਮੇਟ ਹੋ ਗਈ ਹੈ, ਚਾਰ ਮਹੀਨੇ ਦੀ ਗੱਭਣ ਹੈ, ਸਾਢੇ ਚਾਰ ਮਹੀਨੇ ਦਾ ਵਛੇਰਾ ਹੋ ਗਿਆ।
ਠੀਕ ਹੈ ਜੀ,
ਤੇ ਇਹਨੂੰ ਅਸੀਂ ਅਲੱਗ ਕੀਤਾ, ਹੁਣ ਦੋ ਤਿੰਨ ਦਿਨ ਹੋ ਗਏ ਦੁੱਧ ਬੰਦ ਕੀਤਾ, ਇਸੇ ਕਰਕੇ ਆ ਦੇਖ ਲਓ ਧੁੱਪੇ ਛੱਡੇ ਆ।
ਠੀਕ ਠੀਕ ਹੈ ਜੀ, ਠੀਕ ਹੈ ਜੀ
ਅਸੀਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਕਿ ਅਸੀਂ ਨੈਚੁਰਲੀ ਜਿੱਦਾਂ ਆਪਾਂ ਸੁਣਦੇ ਆ ਬਈ ਸਿੰਘਾਂ ਕੋਲੇ ਘੋੜੇ ਹੁੰਦੇ ਸੀ ਜਾਂ ਉਹ ਇਦਾਂ ਸਵਾਰੀ ਕਰਦੇ ਆ, ਇਹ ਇਦਾਂ ਦੇ ਸਟਰੋਂਗ ਆ।
ਜੀ ਜੀ,
ਸਾਡੇ ਕੋਈ ਵੀ ਜਾਨਵਰ ਕੱਢ ਲਓ, ਦੁਪਹਿਰਾ ਹੁਣ ਬਾਰਾਂ ਵੱਜਦੇ ਆ, ਸਾਢੇ ਬਾਰਾਂ, ਤੇ ਤੁਸੀਂ ਸਾਢੇ ਬਾਰਾਂ ਵਜੇ ਜੇ ਕਹੋ ਗੱਦੀ ਪਾ ਕੇ ਬਾਹਰ ਜਾਣਾ ਤਾਂ ਜਾਣਗੇ, ਕੋਈ ਇਦਾਂ ਨਹੀਂ ਕਰਦੇ।
ਜੀ ਜੀ, ਜੀ।
ਆ ਛੋਟਾ ਬੱਚਾ ਆ, ਇਹ ਸਾਨੂੰ ਪਤਾ ਵੀ ਗਰਮੀ ਚ ਔਖਾ ਹੁੰਦਾ, ਪਰ ਇਹ ਫੇਰ ਵੀ ਅਸੀਂ ਇਹਨੂੰ ਇਦਾਂ ਹੀ ਰੱਖਿਆ ਕਿ ਮਨੋਂ ਕਰਕੇ ਸਟਰੋਂਗ ਹੋ ਜਾਣਾ, ਇਹ ਪ੍ਰਭਾਵ ਨਹੀਂ
ਜੀ, ਜੀ, ਹਾਂ ਵੀ ਇਹਦੀ, ਹਾਂ ਇਹ ਆ ਗਿਆ ਆਪਣੇ ਦੇਵਕਰਨ ਦਾ ਹੀ ਇਹ ਵੀ ਹੈ ਨਾ।
ਦੇਵ ਕਰਨ ਦਾ ਬੱਚਾ।
ਦੇਖੋ ਇਹਦੇ ਤੇ ਤੁਸੀਂ ਬਲੇਜ ਬਲੂਜ ਦੇਖੋ ਨਾ, ਕਰਮ ਵਾਲੇ ਤੇ ਬੜਾ ਸੋਹਣਾ ਹੈ। ਤੇ ਉਸ ਤੋਂ ਬਾਅਦ ਆਪਾਂ ਅਗਲੇ ਕਮਰੇ ਦੇ ਵਿੱਚ ਚੱਲਦੇ ਹਾਂ। ਤੇ ਇਹਦੇ ਬਾਰੇ ਭਾਈ ਸਾਹਿਬ ਦੱਸ ਦਈਏ, ਇਹਦੀ ਬੱਚੇ ਦੀ ਕੀ ਡਿਟੇਲ ਹੈ ਜੀ ਇਹਦੀ?
ਇਹ ਭਾਈ ਸਾਹਿਬ ਜੀ ਸਾਡੇ ਕੋਲੇ ਆਈ ਆ ਘੋੜੀ, ਇਹ ਬਿਲਕੁਲ ਸੇਮ ਇਦਾਂ ਦੀ ਹੋਈ ਆ, ਤੇ ਇਹਦਾ ਇੱਕ ਅੱਖ ਚਿੱਟੀ ਆਈ ਹੈ ਤੇ ਇੱਕ ਕਾਲੀ ਆਈ ਹੈ।
ਠੀਕ ਹੈ ਜੀ,
ਤੇ ਘੋੜੀ ਜਿਹੜੀ ਸਾਡੇ ਕੋਲੇ ਲਿਆਂਦੀ ਸੀ ਉਹ ਸਵਾਰੀ ਵਾਸਤੇ ਲਿਆਂਦੀ ਸੀ, ਕਿਉਂਕਿ ਸਾਨੂੰ ਲੋੜ ਸੀ ਉਧਰ ਅਕੈਡਮੀ 'ਚ, ਉਹ ਚੱਲਦੀ ਸੀ, ਉਹ ਫਿਰ ਇਹ ਗੱਭਣ ਸੀ ਤੇ ਇਹ ਸਾਡੇ ਕੋਲੇ ਆ ਕੇ ਜਦੋਂ ਸੂਈ ਆ ਤੇ ਬੱਚਾ ਹੈ, ਵੈਸੇ ਅਸੀਂ ਇਹ ਸੇਲ ਕਰਨਾ ਦੇ ਦੇਣਾ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ ਜੀ। ਇਹ ਆਪਾਂ ਦੇ ਦਾਂਗੇ ਹਨਾ ਜੀ, ਇਹਦੇ ਇਹਦੇ ਬਾਰੇ ਵਿਚਾਰ ਕੋਈ ਸੱਜਣ ਫੋਨ ਵਾਲੇ ਜੀ।
ਹਾਂਜੀ ਹਾਂਜੀ, ਕਿਉਂਕਿ ਹੁਣ ਇਹ ਦੁੱਧ ਪੀਣੋਂ ਹਟ ਗਿਆ, ਦੁੱਧ ਪੀਣੋਂ ਹਟ ਗਿਆ ਵੱਡਾ।
ਨਹੀਂ ਨਹੀਂ ਬਾਕੀ ਇੱਕ ਕੰਡੀਸ਼ਨ ਬਹੁਤ ਸੋਹਣੀ ਹੈ ਬੱਚੇ ਦੀ ਹਨਾ, ਜਿਵੇਂ ਕਿੰਨੀ ਉਮਰ ਸੀ ਇਹਦੀ ਇਹਦੇ?
ਹਾਂਜੀ, ਇਹ ਜੀ ਸਾਲ ਦੇ ਕਰੀਬ ਹੀ ਹੈ ਇਸ ਸਾਲ।
ਠੀਕ ਹੈ ਜੀ, ਕੰਡੀਸ਼ਨ ਬਹੁਤ ਜਾਣੀ ਕਿ ਏ ਵਨ ਪਈ ਹੈ ਨਾ ਜੀ।
ਹਾਂਜੀ, ਬਾਕੀ ਸਰੀਰੋਂ ਸਰੂਰੋਂ ਬਹੁਤ ਸੋਹਣਾ, ਉਦਾਂ ਸੋਹਣਾ ਆ ਜ਼ਰੂਰ ਹੈ ਵੀ ਜਿਹਨੂੰ ਇਹਨੂੰ ਇਹ ਆਇਆ ਵੀ ਇਹਦੀ ਅੱਖ ਚਿੱਟੀ ਆਈ ਹੈ ਇੱਕ।
ਹਾਂ ਠੀਕ ਹੈ ਜੀ, ਉਹ ਆਪਾਂ ਦੱਸਤਾ ਹਨਾ ਵੀ ਕੋਈ ਸੱਜਣ ਦੂਰੋਂ ਤੁਰਦਾ ਹਨਾ, ਉਹ ਆਪਦੀ ਇਹ ਚੀਜ਼ ਕਲੀਅਰ ਕਰ ਲਵੇ ਹਨਾ।
ਹਾਂਜੀ ਹਾਂਜੀ
ਬਾਕੀ ਸ਼ਾਰਟ ਚੱਲਦੇ ਰਹਿਣਗੇ, ਉਹ ਅਗਲਾ ਹਨਾ ਅੰਗ ਦਾ ਉਂਗ ਦਾ ਤਾਂ ਪਤਾ ਲੱਗ ਹੀ ਜਾਣਾ ਹਨਾ
ਹਾਂਜੀ ਹਾਂਜੀ। ਬਾਕੀ ਜੇ ਕੋਈ ਵੀ ਗੱਲ ਕਰਨੀ ਆ, ਕਿਸੇ ਨੇ ਇਹਦੀ ਸੇਲ ਬਾਰੇ ਗੱਲ ਕਰਨੀ ਆ, ਕਿਉਂਕਿ ਪੁੱਛਣ ਦਾ ਅਧਿਕਾਰ ਸਾਰਿਆਂ ਨੂੰ ਆ, ਕਿਸੇ ਜਾਨਵਰ ਵੀ ਕੋਈ ਜਾਨਵਰ ਬਾਰੇ ਕੋਈ ਵੀ ਪੁੱਛ ਸਕਦਾ।
ਜੀ। ਜੀ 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 ਬਿਲਕੁਲ ਹਨਾ।
ਤੇ ਉਹਦੇ 'ਚ ਗੱਲ ਆਇਆ ਵੀ ਇਸ ਸਕਰੀਨ ਤੇ ਨੰਬਰ ਹੈ ਆਪਣਾ।
ਹਾਂ ਸਕਰੀਨ ਤੇ ਨੰਬਰ ਵੀ ਹੈ। ਬਾਕੀ ਇਹ ਚੀਜ਼ਾਂ ਆਪਾਂ ਤਾਂ ਵੱਧ ਜਾਣਦੇ ਸੀ, ਅਣਜਲ ਬਹੁਤ ਤੇਜ਼ ਹੋ ਜਾਂਦਾ ਕਿਸੇ ਜਾਨਵਰ ਦਾ ਕਿ ਨਹੀਂ, ਕੋਈ ਵੀ ਕੋਈ ਚੀਜ਼ ਪਸੰਦ ਆ ਜਾਂਦੀ ਹੈ, ਅਣਜਲ ਮਹਾਰਾਜ ਵੱਲੋਂ ਹਨਾ ਕਿਰਪਾ ਹੋ ਜਾਂਦੀ ਹੈ।
ਹਾਂਜੀ ਬਿਲਕੁਲ ਬਿਲਕੁਲ।
ਤੇ ਭਾਈ ਸਾਹਿਬ ਇੱਕ ਆਪਾਂ ਮੈਂ ਕਹਿੰਦਾ ਵੀ ਜਬਰ ਜੰਗ ਬਸ਼ੇਰਾ ਦਿਖਾਇਆ ਸੀ ਹਨਾ ਜੀ, ਉਹ ਵੀ ਆਪਣੇ ਦੇਵਕਰਨ ਦਾ ਹੀ ਹੈ ਨਾ ਜੀ, ਉਹਦੇ ਬਾਰੇ ਵੀ ਦੱਸ ਦਿਓ ਕਿੰਨੇ ਕੁ ਚਿਰ ਦਾ ਹੋ ਗਿਆ।
ਹਾਂਜੀ, ਦੇਵਕਰਨ ਦਾ ਜੀ।
ਮੈਂ ਕਹਿੰਦਾ ਵੀ ਬੜਾ ਸ਼ੌਕੀਨ ਆ ਬੱਚਾ ਉਹ ਵੀ ਹਨਾ।
ਉਹ ਜੀ ਦੋ ਸਾਲ ਤੋਂ ਘੱਟ ਹੈ, ਉਹਦੀ ਇਕਾਹਠ ਪਲੱਸ ਹਾਈਟ ਆ।
ਠੀਕ ਹੈ ਜੀ ਜੀ,
ਤੇ ਬਾਕੀ ਤੁਸੀਂ ਸਕਰੀਨ ਤੇ ਵੇਖ ਲੈਣਾ ਵੀ ਉਹਦੀ ਉਹ ਜਿਹੜਾ ਉਹਦਾ ਹੈਗਾ ਉਹਦੀ ਲੁੱਕ ਆ, ਸਨੱਖ ਹੋਣਾ।
ਉਹਦੀ ਕੱਟ ਕੰਡੀਸ਼ਨ ਵਾਲੀ ਵਾਲੀ
ਹਾਂਜੀ, ਬਹੁਤ ਸੋਹਣਾ, ਉਹ ਦੇਵਕਰਨ ਦਾ ਹੀ ਆ।
ਜੀ।
ਤੇ ਜਿਹੜੀ ਘੋੜੀ ਆਪਾਂ ਪਹਿਲਾਂ ਵੇਖ ਕੇ ਆਏ ਜਿਹਦਾ ਬੱਚਾ ਛੋਟਾ ਵਾ, ਰਾਤ ਸੂਈ ਆ, ਉਸੇ ਘੋੜੀ ਦਾ ਬੱਚਾ ਉਹ,
ਠੀਕ ਹੈ, ਉਸੇ ਘੋੜੀ ਦਾ। ਠੀਕ ਹੈ ਜੀ, ਜਾਣੀ ਕਿ ਘੋੜੀ ਨੇ ਦੋਨੇ ਬੱਚਿਆਂ ਦੀ ਪੂਰਾ ਸਿਰਾ ਲਾਇਆ ਹਨਾ ਜੀ।
ਬਹੁਤ ਸੋਹਣਾ, ਬਹੁਤ ਸੋਹਣਾ।
ਤੇ ਉਹਦੇ ਬਾਰੇ ਬਣਾ ਸਕਦੇ ਕਿ ਕੋਈ ਜੇ ਕੋਈ
ਹਾਂ, ਜੇ ਕੋਈ ਚਾਹੁੰਦਾ ਵਾ ਆਪਾਂ ਉਹਦੇ ਉਹਦੇ ਬਾਰੇ ਵਿਚਾਰ ਕਰ ਸਕਦੇ, ਕਿਉਂਕਿ ਫਾਰਮ ਤੇ ਨਾ ਜਿਹੜੇ ਬੱਚੇ ਆ ਸਾਡੇ ਕੋਲੇ ਉਹ ਆ ਰਹੇ ਆ, ਜਿਵੇਂ ਹੁਣ ਵੀ ਆ ਰਾਤ ਘੋੜੀ ਸੂਈ ਆ ਤੇ ਬਸ਼ੇਰਾ ਆਇਆ ਤੇ ਉਹ ਆਏ ਆ ਵੀ ਜੇ ਅਸੀਂ ਹੁਣ ਜੇ ਰੱਖ ਕਿੰਨੇ ਜਾਨਵਰ ਰੱਖ ਸਕਦੇ ਆ।
ਉਹਦੇ ਵਾਸਤੇ ਵਿਚਾਰ ਹਨਾ, ਜੀ ਜੀ, ਹਾਂ ਵੀ ਜੇ ਕੋਈ ਹੁੰਦਾ
ਕਈ ਵਾਰੀ ਕਿਸੇ ਨੇ ਹਨਾ ਕੋਈ ਉਸ ਜਗ੍ਹਾ ਤੇ ਚਲੇ ਜਾਊਗਾ, ਸਾਡੇ ਨਾਲੋਂ ਵੀ ਜਾਂ ਵੱਧ ਕੇਅਰ ਕਰੂਗਾ।
ਬਿਲਕੁਲ ਬਿਲਕੁਲ ਹਨਾ,
ਤੇ ਬਾਕੀ ਉੱਥੇ ਜਾ ਕੇ ਪ੍ਰਫੁੱਲਤ ਹੁੰਦੇ।
ਬਿਲਕੁਲ ਹਨਾ ਜੀ। ਤੇ ਭਾਈ ਸਾਹਿਬ ਆਪਾਂ ਜਾਂਦੇ ਜਾਂਦੇ ਹਨਾ ਆਪਾਂ ਆਪਣੇ ਫਾਰਮ ਦੀ, ਅਕਾਲ ਸਟੱਡ ਫਾਰਮ ਦੀ ਪੂਰੀ ਪ੍ਰੋਪਰ ਲੋਕੇਸ਼ਨ ਬੋਲ ਕੇ ਹਨਾ, ਤੇ ਥੋੜਾ ਜਿਹਾ ਆਪਣਾ ਸੰਸਥਾ ਬਾਰੇ ਦੱਸ ਕੇ ਤੇ ਫਿਰ ਆਪਾਂ ਸਮਾਪਤੀ ਕਰ ਦਈਏ ਹਨਾ। ਕਿਸੇ ਨੇ ਸੰਪਰਕ ਕਰਨਾ ਹੋਵੇ, ਕੋਈ ਜਾਣਕਾਰੀ ਲੈਣੀ ਉਹਨੂੰ ਥੋੜਾ ਜਿਹਾ ਸੌਖਾ ਹੋ ਜਾਣਾ ਜੀ।
ਬਹੁਤ ਚੰਗੀ ਗੱਲ ਪੁੱਛੀ ਤੁਸੀਂ ਕਿਉਂਕਿ ਸਾਰੇ ਕਿਤੇ ਲੋਕ ਇਹ ਨਹੀਂ ਜਾਣਦੇ ਕਿ ਪ੍ਰਭ ਮਿਲਣੇ ਕਾ ਚੌਕ ਗੁਰਦੁਆਰਾ ਕਿੱਥੇ ਆ ਤੇ ਮਿਲਣ ਵੇਲੇ ਫਿਰ ਬੰਦੇ ਨੂੰ ਇਹ ਦਿੱਕਤ ਆਉਂਦੀ ਹੈ ਤੇ ਉਹ ਸੰਪਰਕ ਕਰਨ ਲੱਗਾ ਨੇੜੇ ਬੈਠਾ ਵੀ ਦੂਰ ਸਮਝਦਾ ਪਰ ਇਹ ਗੁਰਦੁਆਰਾ ਪੂਰੇ ਵਰਲਡ ਦੇ ਵਿੱਚ ਇੱਕੋ ਹੀ ਹੈ, ਪ੍ਰਭ ਮਿਲਣੇ ਕਾ ਚਾਓ ਜਿਹਦੇ ਅੰਦਰ ਇਹ ਬ੍ਰਹਮ ਗਿਆਨ ਕੇਂਦਰ ਯੂਨੀਵਰਸਿਟੀ ਰੌਲੀ ਰੋਡ ਮੋਗਾ ਜਦੋਂ ਆਪਾਂ ਮੋਗੇ ਤੋਂ ਨਿਕਲਦੇ ਹਾਂ, ਬੁੱਗੀਪੁਰਾ ਚੌਂਕ ਤੋਂ ਦੋ ਕਿਲੋਮੀਟਰ ਤੇ ਅੱਗੇ ਜਾ ਕੇ ਰੌਲੀ ਨੂੰ ਜਿਹੜਾ ਸੜਕ ਮੁੜਦੀ ਹੈ ਉਹਦੇ ਤੇ ਇੱਕ ਕਿਲੋਮੀਟਰ ਅੱਗੇ ਆ ਕੇ ਇਹ ਸਥਾਨ ਬਣਿਆ ਹੋਇਆ ਤੇ ਜਦੋਂ ਆਪਾਂ ਚਾਹੁੰਦੇ ਆ ਤੇ ਇੱਥੇ ਆਪਾਂ ਸੰਪਰਕ ਕਰ ਸਕਦੇ ਹਾਂ, ਮਿਲ ਸਕਦੇ ਹਾਂ।
ਜੀ, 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 ਜੀ ਜੀ ਜੀ। ਜੀ, ਜੀ। ਜੀ, ਜੀ।
ਭਾਈ ਸਾਹਿਬ ਨੂੰ ਮਿਲਣਾ ਚਾਹੁੰਦੇ ਆ ਤਾਂ ਵੀ ਮਿਲ ਸਕਦੇ ਹਾਂ, ਕਿਉਂਕਿ ਵਾਹਿਗੁਰੂ ਆਪ ਭਾਈ ਸਾਹਿਬ ਭਾਈ ਦਲਵੀਰ ਸਿੰਘ ਧਰਮਾਲਾ ਜੋ ਬ੍ਰਹਮ ਗਿਆਨ ਕੇਂਦਰ ਦੇ ਮੁਖੀ ਹੈ ਉਹ ਇੱਥੇ ਮੌਜੂਦ ਹੁੰਦੇ ਆ।
ਜੀ,
ਤੇ ਆਪਾਂ ਕਿਸੇ ਬਾਰੇ ਵੀ ਕੋਈ ਗੱਲ ਕਰਨੀ ਆ, ਕਿਉਂਕਿ ਜਦੋਂ ਸਾਡੇ ਕੋਲ ਜਾਨਵਰ ਜਿੰਨੇ ਸਾਨੂੰ ਅਕੈਡਮੀ ਵਾਸਤੇ ਚਾਹੀਦੇ ਸੀ, ਬੱਚਿਆਂ ਦੀ ਅਕੈਡਮੀ ਬਣੀ ਹੈ ਬਹੁਤ ਚੰਗੀ ਉਚੇਰੀ ਸਿੱਖਿਆ ਦਿੱਤੀ ਜਾਂਦੀ ਹੈ ਜਿੱਥੇ ਨਾਲ ਨਾਲ ਘੋੜਸਵਾਰੀ ਸਿਖਾਈ ਜਾਂਦੀ ਹੈ।
ਜੀ, ਜੀ, ਜੀ
ਉੱਥੇ ਪਿਛਲੇ ਪਾਸੇ ਜਾ ਕੇ ਗਰਾਊਂਡ ਬਣਿਆ ਕਾਫੀ ਖੁੱਲਾ, ਤੁਸੀਂ ਦੇਖ ਕੇ ਆਏ ਸ਼ਾਟ ਲਏ ਆ ਤੇ ਉੱਥੇ ਬੱਚੇ ਫਿਰ ਹਰ ਰੋਜ਼ ਸਵੇਰੇ ਪੰਜ ਸੱਤ ਜਾਨਵਰ ਲੈ ਕੇ ਜਾਣੇ ਗੁਰਮੁਖਾਂ ਨੇ ਤੇ ਬੱਚਿਆਂ ਨੂੰ ਉਹਦੇ ਬਾਰੇ ਟ੍ਰੇਨਡ ਕਰਨਾ।
ਜੀ ਜੀ, ਜਿੱਥੇ ਆਪਾਂ ਸ਼ਾਟ ਲੈ ਘੋੜਿਆਂ ਜੀ। ਜੀ,
ਥੋੜਾ ਸਮਾਂ ਰੋਕ ਕੇ ਹਜੇ ਹੋਰ ਨੇਜਾਬਾਜੀ ਸ਼ੁਰੂ ਕਰਨ ਲੱਗੇ ਆ।
ਠੀਕ ਹੈ ਜੀ।
ਤੇ ਜਿਹਦੇ ਅੰਦਰ ਬੱਚੇ ਨੇਜਾਬਾਜੀ ਕਰਿਆ ਕਰਨਗੇ ਜਾਂ ਉਹ ਇਹ ਸਵਾਰੀ ਦੇ ਟ੍ਰੇਨਡ ਹੋਣਗੇ ਤੇ ਗੱਤਕੇ ਦੇ ਟ੍ਰੇਨਡ ਹੁੰਦੇ ਆ।
ਜੀ,
ਭਾਈ ਸਾਹਿਬ ਇਧਰ ਨੂੰ ਉਹਨਾਂ ਦੀ ਸੋਚ ਆ, ਵਿਚਾਰ ਆ ਕਿ ਬੱਚਿਆਂ ਨੂੰ ਇਦਾਂ ਜਿਹੜੇ ਹੈਲਦੀ, ਜਿਹੜੇ ਫਿਜ਼ੀਕਲ ਉਹਨਾਂ ਦੀ ਹੈਗੀ ਹੈ ਸਟਰੋਂਗ ਹੋਣ ਉਹ ਤੇ ਉਹਦੇ ਵਾਸਤੇ ਆਪਾਂ ਇਹ ਜਿਹੜੀ ਅੱਜ ਵੀਡੀਓ ਬਣਾਈ ਹੈ, ਇਹਦੇ 'ਚ ਕੋਈ ਵੀ ਗੁਰਮੁਖ ਆਪਣੇ ਨਾਲ, ਜਦੋਂ ਆਪਣੇ ਕੋਲੇ ਇੱਕ ਬਰੀਡਰ ਘੋੜਾ ਤੇ ਜਿੰਨੇ ਸਾਡੇ ਕੋਲੇ ਦਸ ਬਾਰਾਂ ਜਾਨਵਰ ਜਾਨੀ ਅਸੀਂ ਚਾਹੁੰਦੇ ਹਾਂ, ਜਿਹੜੇ ਅਸੀਂ ਚਾਹੁੰਦੇ ਸਾਡੇ ਕੋਲ ਹੋਣੇ ਚਾਹੀਦੇ ਜ਼ਰੂਰੀ, ਕਿਉਂਕਿ ਇੰਨੇ ਬੱਚਿਆਂ ਵਾਸਤੇ ਚਾਹੀਦੇ ਜਿਹੜੇ ਸਾਡੇ ਕੋਲੇ ਓਵਰ ਹੋ ਜਾਂਦੇ ਆ ਜਾਨਵਰ, ਜਿਵੇਂ ਬੱਚੇ ਆ ਜਾਂਦੇ ਆ ਜਾਂ ਕੋਈ ਕੋਈ ਵਿੱਚੋਂ ਘੋੜੀ ਬਦਲਣੀ ਹੁੰਦੀ ਹੈ ਹਨਾ ਤੇ ਉਹਦੇ 'ਚ ਕੋਈ ਵੀ ਜੀ ਸੰਪਰਕ ਸਾਡੇ ਨਾਲ ਵਿਚਾਰ ਕਰ।
ਜੀ। ਜਿਹੜੇ ਦਿਖਾ ਚੁੱਕੇ ਜੀ। ਜੀ, ਜੀ, ਵਿਚਾਰ ਕਰਨਾ ਇੱਕ ਚੀਜ਼ ਮੈਂ ਜਾਂਦੇ ਜਾਂਦੇ ਇਹ ਗੱਲ ਕਹੂੰਗਾ, ਜੇ ਘੋੜੀਆਂ ਬੱਚੇ ਇਹਨਾਂ ਤੇ ਰਾਈਡ ਕਰ ਰਹੇ ਤੇ ਫਿਰ ਘੋੜੀਆਂ ਸਾਰੀਆਂ ਫਰੈਂਡਲੀ ਆ ਪੂਰੀਆਂ ਹਨਾ ਵੀ ਕੋਈ, ਕਿਉਂਕਿ ਬੱਚਿਆਂ ਨੂੰ ਤਾਂ ਆਪਾਂ ਰਿਸਕ ਲੈ ਵੀ ਨਹੀਂ ਸਕਦੇ ਕਿਸੇ
ਘੋੜੀ। ਭਾਈ ਸਾਹਿਬ ਜੀ ਦੇਖੋ, ਸਾਡੇ ਕੋਲੇ ਜਿੰਨੇ ਜਾਨਵਰ ਆ, ਵੱਡਾ ਘੋੜਾ ਵਾ ਜਿਹੜਾ ਦੇਵ ਕਰਨਾ ਸਾਡੇ ਕੋਲੇ ਸਭ ਤੋਂ ਵਧੀਆ ਅੱਬਲ ਬਹੁਤ ਚੰਗੀਆਂ ਘੋੜੀਆਂ ਆ ਵੀ ਘੋੜੀ ਖੜੀ ਆ ਬਹੁਤ ਚੰਗੀ ਆ ਪਰ ਇਹਦੇ 'ਚ ਜਿਹੜੇ ਸਾਡੇ ਕੋਲੇ ਸਿਖਿਆਰਥੀ ਆਉਂਦੇ ਆ, ਜਿਹੜੇ ਸੇਵਾ ਕਰਦੇ ਆ, ਇਹ ਖੁਦ ਵੀ ਇਸ ਬ੍ਰਹਮ ਗਿਆਨ ਕੇਂਦਰ ਨੂੰ ਜਿਉਂਦੇ ਦੇਹ ਤੋਂ ਅਲੱਗ ਹੋਣਾ ਜਾਂ ਦੇਹ ਦੇ ਅੰਦਰ ਇਹ ਬ੍ਰਹਮ ਨੂੰ ਪਹਿਚਾਨਣਾ ਇਹ ਗੁਰਮੁਖ ਵਿਦੇਸ਼ਾਂ ਤੋਂ ਆ ਕੇ ਇੱਥੇ ਸੇਵਾ ਕਰਦੇ ਆ ਤੇ ਇਹ ਸਿੱਖਿਆ ਲੈਂਦੇ ਆ।
ਜੀ ਜੀ, ਜੀ। ਜੀ, ਜੀ,
ਪਰ ਇਹਨਾਂ ਚੋਂ ਕੋਈ ਵੀ ਇਹ ਬਚਪਨ ਤੋਂ ਲੈ ਕੇ, ਹਾਲਾਂਕਿ ਜਾਨਵਰਾਂ ਨੂੰ ਨਹੀਂ ਜਾਣਦੇ, ਪਰ ਇੱਥੇ ਇਹ ਵੀ ਰਾਈਡਿੰਗ ਕਰਦੇ।
ਜੀ। ਹੂੰ
ਜਿੱਥੇ ਬੱਚੇ ਨਾਲ ਕਰਦੇ ਆ, ਇਹ ਵੀ ਕਰਦੇ ਆ। ਜੇ ਕਿਸੇ ਵੀ ਜਾਨਵਰ ਤੇ ਚੜ੍ਹ ਕੇ ਸਵਾਰੀ ਕਰਕੇ ਖੁਦ ਭਾਈ ਸਾਹਿਬ ਆਪ ਇਹ ਕਦੇ ਘੋੜੇ ਤੇ, ਕਦੇ ਘੋੜੀਆਂ ਤੇ, ਜਿਹਦੇ ਤੇ ਮਰਜ਼ੀ ਜਾਨਵਰ ਨੂੰ ਤੁਸੀਂ ਖੁਦ ਜਿਹੜੇ ਮਰਜ਼ੀ ਜਾਨਵਰ ਨੂੰ ਕੱਢੋ ਤੇ ਲੈ ਜਾਓ ਤੇ ਲੈ ਜਾ ਸਕਦੇ।
ਜੀ। ਜੀ। ਤੇ ਬਹੁਤ ਬਹੁਤ ਧੰਨਵਾਦ ਹਨਾ ਜੀ, ਤੇ ਬਹੁਤ ਆਨੰਦ ਆਇਆ ਹਨਾ ਜਿੰਨਾ ਵੀ ਟਾਈਮ ਆ ਘੋੜਿਆਂ ਦੀ ਵੀਡੀਓ ਕੀਤੀ ਹੈ। ਵੈਸੇ ਤਾਂ ਕਰਮ ਵਾਲਿਆਂ ਦੇ ਦਰਸ਼ਨ ਹੀ ਬਹੁਤ ਹੁੰਦੇ ਹਨਾ, ਤੇ ਅਸੀਂ ਦਰਸ਼ਨ ਕੀਤੇ, ਸਾਡੀ ਰੂਹ ਪੂਰੀ ਖੁਸ਼ ਰਹੀ ਜਾਨਵਰ ਦੇਖ ਕੇ।
ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਤੇ ਲਓ ਵੀ ਸੱਜਣੋ,
ਤੁਸੀਂ ਆ ਕੇ ਸਾਡੇ ਤੇ ਇਹ ਕਿਰਪਾ ਕੀਤੀ ਹੈ ਕਿ ਇੰਨੇ ਸੰਸਾਰ ਨਾਲ ਤੁਸੀਂ ਸਾਨੂੰ ਮਿਲਾਇਆ ਹੈ।
ਨਹੀਂ।
ਤੇ ਹੋ ਸਕਦਾ ਸਾਨੂੰ ਬਹੁਤ ਚੰਗੇ ਸੁਝਾਅ ਗੁਰਮੁਖ ਇਸ ਵੀਡੀਓ ਨੂੰ ਦੇਖ ਕੇ ਜੋ ਸਾਨੂੰ ਨਹੀਂ ਸੋਝੀ, ਅਸੀਂ ਉਹਨਾਂ ਤੋਂ ਸਿੱਖਾਂਗੇ ਤੇ ਉਹ ਸਾਨੂੰ ਇਹਨਾਂ ਬਾਰੇ ਸੁਝਾਅ ਦੇਣਗੇ। ਕੋਈ ਸਾਡੇ ਚ ਊਣਤਾਈ ਹੈ, ਕੋਈ ਗਲਤੀ ਹੈ, ਜਿਹੜਾ ਸਾਡੇ ਚ ਕਿਤੇ ਸਾਂਭਣ ਚ ਮਿਸਟੇਕ ਹੈ, ਤੇ ਉਹ ਸਾਨੂੰ ਸੁਝਾਅ ਦੇਣਗੇ। ਅਸੀਂ ਬਹੁਤ ਧੰਨਵਾਦੀ ਹਾਂ ਤੁਹਾਡੇ ਤੇ ਦਰਸ਼ਕਾਂ ਦਾ।
ਧੰਨਵਾਦ। ਤੇ ਲਓ ਵੀ ਦਰਸ਼ਕ ਵੀਰੋ, ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਹਨਾ, ਤੇ ਜਿੰਨੇ ਕ ਜਾਨਵਰ ਅਹ, ਗੁਰਮੁਖਾਂ ਨੇ ਦਿਖਾਤੇ ਆ ਸੇਲ ਕਰਨ ਵਾਲੇ, ਉਹਨਾਂ ਬਾਰੇ ਵੀ ਕੋਈ ਜਾਣਕਾਰੀ। ਬਾਕੀ ਮੈਂ ਤੁਹਾਨੂੰ ਇੱਕ ਵੀ ਚੀਜ਼ ਮੈਂ ਕਹੂੰਗਾ, ਕੋਈ ਵੀ ਸੱਜਣ ਹਨਾ ਫਾਰਮ ਤੇ ਆ ਕੇ ਤੁਸੀਂ ਵਿਜ਼ਿਟ ਕਰਿਓ, ਕੋਈ ਵੀ ਜਾਨਵਰ, ਜਿਹੜਾ ਵੀ ਜਾਨਵਰ ਤੁਸੀਂ ਦੇਖੋਗੇ, ਤੁਹਾਡੀ ਰੂਹ ਖੁਸ਼ ਹੋ ਜਾਊਗੀ। ਬਾਕੀ ਫਾਰਮ ਜਿਹੜੇ ਤਰੀਕੇ ਨਾਲ ਬਣਿਆ ਹੋਇਆ ਬਹੁਤ ਸੋਹਣਾ, ਜਾਣੀ ਕਿ ਖੁੱਲਾ ਹਵਾਦਾਰ ਆ। ਹੁਣ ਅਸੀਂ ਇੱਥੇ ਮੇਰੇ ਹਿਸਾਬ ਨਾਲ ਗਿਆਰਾਂ ਬਾਰਾਂ ਵਜੇ ਦਾ ਟਾਈਮ ਆ, ਕੋਈ ਪੱਖਾ ਨਹੀਂ ਚੱਲ ਰਿਹਾ, ਜਾਨਵਰ ਪੂਰੇ ਐਨ ਆਨੰਦ 'ਚ ਬੈਠੇ ਆ। ਤੇ ਸਾਰੇ ਦਰਸ਼ਕ ਵੀਰ, ਜਾਨਵਰ ਕਿਵੇਂ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਤਸੱਲੀ ਵਰਕ ਕਰਨੀ ਹੈ, ਤੁਸੀਂ ਫਾਰਮ ਤੇ ਆ ਕੇ ਕੋਈ ਫੋਟੋ ਵੀਡੀਓ ਅਸੀਂ ਪੂਰੀ ਵਧੀਆ ਤਰੀਕੇ ਨਾਲ ਐਡਿਟ ਕਰਕੇ ਵੀਡੀਓ ਤੁਹਾਡੇ ਲਈ ਪੇਸ਼ ਕਰ ਦਾਂਗੇ, ਜਰੂਰ ਸੁਝਾਅ ਦਿਓ। ਬਾਕੀ ਬੜੀ ਨਿਮਰਤਾ ਨਾਲ ਭਾਈ ਸਾਹਿਬ ਨੇ ਕਿਹਾ ਵੀ ਜੇ ਕੋਈ ਸਾਡੇ 'ਚ ਫੇਰ ਵੀ ਕਮੀ ਲੱਗਦੀ ਹੈ ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।